ਲੈ ਚਲ, ਮੇਰੇ ਕੋਲੇ ਤਾਂ ਵਾਧੂ ਸੂਟ ਆ, ਮੈਂ ਪਾਲੀ ਨੂੰ ਕਹਿ ਦੇਣੀ ਵੀ ਤੂੰ ਸਮਾ ਲੈ। ਪਾਲੀ, ਆ ਦੇਖੀ।
ਹਾਂ ਭੈਣੇ।
ਸੂਟ ਕਿੱਡਾ ਸੋਹਣਾ ਹੈਗਾ। ਆ ਦੇਖੀ, ਇੱਕ ਤਾਂ ਤੂੰ ਆਹ ਪਾਈ ਬੈਠੀ ਇਹ ਵੀ ਬਲਾ ਸੋਹਣਾ ਲੱਗਦਾ, ਤੇ ਆ ਦੇਖੀ ਨਵਾਂ ਮੰਗਾਇਆ ਸੀ ਮੈਂ, ਮੈਂ ਕਿਹਾ ਚੱਲ ਤੂੰ ਸਮਾ ਲਾ।
ਮੇਰਾ ਸੂਟਾਂ ਨਾ ਮਨ ਪਰਚਾਏਂਗੀ।
ਕੀ ਗੱਲ ਆ, ਤੇਰੇ ਮਨ ਨੂੰ ਹੋਇਆ ਕੀ ਹੈ? ਤੂੰ ਤਾਂ ਇਹੀ ਕਰੀ ਜਾਂਦੀ ਸਾਰਾ ਦਿਨ।
ਮੇਰਾ ਮਨ ਤਾਂ ਬਾਹਲਾ ਅੱਕਿਆ ਪਿਆ, ਦੇਖੀ ਅਨਪੜ੍ਹ ਬੁੱਧੂ ਨੂੰ ਮੇਰਾ ਰਿਸ਼ਤਾ ਕਰਾਤਾ, ਪੜ੍ਹੀ ਲਿਖੀ ਦਾ ਵਧੀਆ, ਮੈਂ ਜੌਬ ਕਰਦੀ, ਜੇ ਸਰਕਾਰੀ ਬੰਦਾ ਹੁੰਦਾ ਨਾਲੇ ਮੈਂ ਲੱਗ ਜਾਂਦੀ ਆਪ।
ਫਿਰ ਬਈ ਉਦੋਂ ਦੇਖੋ ਜਦੋਂ ਤੇਰਾ ਰਿਸ਼ਤਾ ਕਰਾਇਆ ਨਾ ਮੈਂ, ਉਦੋਂ ਪੁੱਛ ਕੇ ਕਰਾਇਆ ਸੀ, ਤੇਰੇ ਘਰਦਿਆਂ ਨੂੰ ਪੁੱਛਿਆ ਸੀ ਪਹਿਲਾਂ?
ਮੇਰੇ ਘਰਦਿਆਂ ਨੂੰ ਪੁੱਛ ਲਿਆ, ਮੇਰੇ ਤਾਂ ਰਹਿ ਨਹੀਂ ਜਾਣੀ।
ਹਾਂ,
ਫਿਰ ਮੈਂ ਹੁਣ ਘਰਦਿਆਂ ਨੂੰ ਮਾਪਿਆਂ ਨੂੰ ਕੀ ਕਹਾਂ? ਤੂੰ ਤਾਂ ਮੇਰਾ ਐਵੇਂ ਧੱਕੇ ਨਾਲ ਰਿਸ਼ਤਾ ਕਰਾਤਾ, ਵੇਖ ਤਾਂ ਲੈਂਦੀ ਵੀ ਇਹ ਪੜ੍ਹੀ ਲਿਖੀ ਆ, ਵੀ ਅਨਪੜ੍ਹ ਬੁੱਧੂ ਨੂੰ ਕਰਾਉਣੀ ਆ ਖੇਤੀਬਾੜੀ ਵਾਲੇ ਨੂੰ।
ਤੇ ਫਿਰ ਪੜ੍ਹੀ ਤਾਂ ਪਾਲੀ ਮੈਂ ਵੀ ਸੀ, ਮੇਰਾ ਵੀ ਅਨਪੜ੍ਹ ਨੂੰ ਹੋਇਆ, ਤੇਰਾ ਬਾਈ ਕਿਹੜਾ ਪੜ੍ਹਿਆ ਫਿਰ? ਉਹ ਵੀ ਅੱਠ ਪੜ੍ਹਿਆ, ਅੱਠ ਪੜ੍ਹਿਆ, ਅਨਪੜ੍ਹਿਆਂ ਚ ਹੀ ਆ।
ਆ ਪੜਿਆ ਨਾ ਪੜਿਆ, ਪਰ ਮੇਰਾ ਨਹੀਂ ਤੁਸੀਂ ਕਰਾਉਣਾ। ਤੂੰ ਤਾਂ ਡੁੱਬੀ ਡੁੱਬੀ ਮੈਨੂੰ ਵੀ ਡੋਬਤਾ ਨਾਲ।
ਕੋਈ ਨੀ ਡੁੱਬਣ ਨੂੰ, ਤੈਨੂੰ ਕਿਹੜਾ ਰੋਟੀ ਨੀ ਮਿਲਦੀ? ਜਿਹੜਾ ਕੋਈ ਮੁਲਾਜ਼ਮ ਹੁੰਦਾ ਉਹ ਕਿਹੜਾ ਬਾਹਲਾ ਰੋਟੀਆਂ ਖਵਾਉਂਦਾ ਤੈਨੂੰ ਵੀ ਹੁਣ ਤੂੰ ਭੁੱਖੀ ਰਹਿਣੀ ਹੈਗੀ।
ਤੂੰ ਸੁਣਾ ਦੀ। ਭੁੱਖੀ ਰਹਾ ਨਾ ਰਹਾ, ਪਰ ਮੇਰਾ ਕਰਾਉਣਾ ਤਾਂ ਸੀ। ਹੁਣ ਦੇਖ ਲਓ, ਪਕਾ ਲਓ ਰੋਟੀਆਂ, ਥੱਪ ਲਓ ਖੇਤ ਵਾਲਿਆਂ ਦੀਆਂ, ਉਹ ਆ ਗਏ ਦੋ ਦਿਹਾੜੀਏ, ਉਹ ਆ ਗਏ, ਥੱਪ ਦੋ, ਸਾਰਾ ਦਿਨ ਚੁੱਲ੍ਹੇ ਚੋਂ ਨੀ ਨਿਕਲੀਦਾ। ਕਿੱਥੇ ਵਧੀਆ ਮੁਲਾਜ਼ਮ ਨੂੰ ਵਿਆਹੀ ਹੁੰਦੀ, ਦੋ ਚਾਰ ਰੋਟੀਆਂ ਗੈਸ ਤੇ ਲਾਈਆਂ ਹੁੰਦੀਆਂ, ਵਿਹਲੀ ਹੁੰਦੀ, ਨਾਲੇ ਆਪ ਜਾਇਆ ਕਰਦੀ, ਕਿਸੇ ਪਾਸੇ ਲੱਗ ਜਾਂਦੀ।
ਦੇਖ ਭੈਣੇ, ਇਹ ਤਾਂ ਜਿਵੇਂ ਕਹਿਣ ਦੀ ਗੱਲ ਆ ਜਾਂਦੀ ਹੈ, ਜਿਵੇਂ ਸਿਆਣੇ ਬੰਦੇ ਕਹਿੰਦੇ ਹੁੰਦੇ ਨਾ ਕਿ Saude taqdeeran de, ਇਹ ਤਾਂ ਤਕਦੀਰਾਂ ਧੁਰ ਤੋਂ ਲਿਖੀਆਂ ਹੁੰਦੀਆਂ ਭੈਣੇ, ਰੱਬ ਨੇ ਸੰਜੋਗ ਮਿਲਾਏ ਹੁੰਦੇ, ਜਿੱਥੇ ਮਿਲੇ ਹੁੰਦੇ ਉੱਥੇ ਹੀ ਹੁੰਦਾ। ਹਾਂ, ਮੈਂ ਕਿਵੇਂ ਲਿਖ ਦੂੰ?
ਮੇਰੀਆਂ ਤਾਂ ਤੂੰ ਲਿਖਤੀਆਂ ਤਕਦੀਰਾਂ।
ਮੈਂ ਕੌਣ ਹੁੰਦੀ ਹਾਂ ਤਕਦੀਰਾਂ ਲਿਖਣ ਵਾਲੀ ਕਿਸੇ ਦੀਆਂ? ਤਕਦੀਰਾਂ ਤਾਂ ਰੱਬ ਨੇ ਲਿਖੀਆਂ, ਫਿਰ ਮੇਰੀਆਂ ਕਿਹਨੇ ਲਿਖਤੀਆਂ? ਮੇਰਾ ਵੀ ਤਾਂ ਭੂਆ ਨੇ ਕਰਵਾਈ ਸੀ।
ਫਿਰ ਤੇਰਾ ਕਰਵਾਇਆ ਸੀ, ਤੂੰ ਤਾਂ ਡੁੱਬੀ ਸੀ, ਮੈਨੂੰ ਤਾਂ ਨਾ ਡੋਬਦੀ।
ਦੇਖ ਮੈਂ ਜਦੋਂ ਕਰਿਆ ਤੇਰਾ ਰਿਸ਼ਤਾ ਲੈਣ ਗਈ ਨਾ, ਜਾ ਕੇ ਮੰਗਿਆ ਚਾਚੇ ਤੋਂ, ਚਾਚੇ ਨੂੰ ਮੈਂ ਪਹਿਲਾਂ ਇਹ ਕਹਿਤਾ ਸੀ ਵੀ ਚਾਚਾ ਮਾੜੇ ਜਿਹੇ ਪਾਲੀ ਦੀ ਰਾਏ ਲੈ ਲਈ। ਚਾਚਾ ਕਹਿੰਦਾ ਦੇਖ ਪੁੱਤ, ਮੈਂ 2 ਕਿੱਲੇ ਜ਼ਮੀਨ ਤੇ ਕਰਨਾ ਰਿਸ਼ਤਾ, 4-4 ਕਿੱਲੇ ਆਉਂਦੇ, ਫਿਰ ਹੋਰ ਤੈਨੂੰ ਕੀ ਚਾਹੀਦਾ?
ਜ਼ਮੀਨ ਚੱਟਣੀ ਆ ਕੱਲੀ, ਸਾਰਾ ਦਿਨ ਖੇਤੀ 'ਚ ਵੜੇ ਰਹਿੰਦੇ ਆ, 10 ਮਿੰਟ ਨਹੀਂ ਕਦੇ ਮੇਰੇ ਕੋਲ ਉਹਨੇ ਬਹਿ ਕੇ ਵੇਖਿਆ।
ਨਾ ਨਾ ਫਿਰ ਮੈਨੂੰ ਐਂ ਦੱਸ, ਤੇ ਜੇ ਮੁਲਾਜ਼ਮ ਨੂੰ ਕਰ ਦਿੰਦੇ, ਉਹਦੇ ਕੋਲ ਕਿੱਲਾ ਵਾਹਣ ਦਾ ਵੀ ਨਾ, ਫਿਰ ਕੀ ਕਰਦੀ?
ਮੁਲਾਜ਼ਮ ਦੀ ਤਨਖਾਹ ਆਇਆ ਕਰਦੀ ਵਧੀਆ, ਮੈਂ ਤਾਂ ਰੋਜ਼ ਰੋਜ਼ ਸ਼ਹਿਰਾਂ 'ਚ ਜਾਇਆ ਕਰਦੀ।
ਉਹ ਕਮਲੀਏ, ਤਨਖਾਹ ਤਾਂ ਕੇਰਾਂ ਆਉਂਦੀ, ਜਿੰਨਾ ਚਿਰ ਉਹ ਗੱਲ ਤੂੰ ਮੁਟਿਆਰ ਸੀ ਤਨਖਾਹ ਖਾਈ ਜਾਂਦੀ, ਕੱਲ ਨੂੰ ਬੱਚੇ ਹੋ ਜਾਂਦੇ ਤੇ ਬਿਨਾਂ ਜ਼ਮੀਨ ਤੋਂ ਜਵਾਕਾਂ ਨੂੰ ਕੀ ਦਿੰਦੀ? ਹੁਣ ਜੇ 4 ਕਿੱਲੇ ਜ਼ਮੀਨ ਦੇ ਤੇਰੇ ਮੁੰਡੇ ਨੂੰ ਵੀ ਕੁਛ ਆ ਜਾਊ।
ਐਵੇਂ ਲੱਗਦਾ ਹੈ, ਜਦੋਂ ਤਨਖਾਹ ਆਉਂਦੀ ਹੋਵੇ ਨਾ, ਉਦੋਂ ਪੈਸੇ ਇਕੱਠੇ ਕਰ ਕਰ ਅਗਲਾ ਸੌ ਕੁਛ ਬਣਾ ਲੈਂਦਾ, ਜ਼ਮੀਨ ਬਣ ਜਾਂਦੀ, ਬਥੇਰਾ ਕੁਛ ਬਣ ਜਾਂਦਾ, ਉਹ ਤਾਂ ਬਣ ਜਾਂਦੇ ਆ। ਤਨਖਾਹ ਕਿਹੜਾ ਥੋੜੀ ਆਉਂਦੀ ਸਰਕਾਰੀ ਮੁਲਾਜ਼ਮ ਦੀ।
ਨਾਲੇ ਭੈਣੇ ਤੇਰਾ ਕਿਹੜਾ ਰਿਸ਼ਤਾ ਅੱਜ ਕੱਲ ਦਾ ਕਰੇ? ਕਈ ਸਾਲ ਹੁਣ 4 ਸਾਲ ਹੋ ਗਏ ਤੈਨੂੰ ਵਿਆਹੀ ਨੂੰ, ਅੱਜ ਤੇਰੇ ਯਾਦ ਆ ਗਿਆ।
ਜ਼ਿਆਦਾ ਆਉਣਾ ਯਾਰ।
ਜਿੱਦਾਂ ਦੀ ਮੈਂ ਆਈ ਆ ਉਦੋਂ ਦੀ ਆਈ ਕਿਣਕਣ ਕਰੀ ਜਾਂਦੀ ਆ। ਭੈਣੇ ਤੈਂ ਮੇਰੇ ਨਾਲ ਧੋਖਾ ਕਰਿਆ, ਤੈਂ ਮੇਰਾ ਅਨਪੜ੍ਹ ਨੂੰ ਰਿਸ਼ਤਾ ਕਰਾਤਾ।
ਅਨਪੜ੍ਹ ਨਹੀਂ ਕਰਾਇਆ, ਹੋਰ ਕੀ ਜੱਜ ਲੱਗਿਆ ਹੈਗਾ।
ਲੈ ਫਿਰ ਉਦੋਂ ਤੂੰ ਜੱਜ ਕਹੇ ਨੀ, ਚਾਚੇ ਨੂੰ ਕਹਿੰਦੀ ਮੈਂ ਤਾਂ ਜੱਜ ਨਾਲ ਰਿਸ਼ਤਾ ਕਰਾਉਣਾ। ਮੈਂ ਤੈਨੂੰ ਦੱਸਾਂ, ਜੱਜ ਨਾਲ ਹੀ ਹੋ ਜਾਂਦੇ ਆ ਰਿਸ਼ਤੇ, ਜੱਜ ਬੂਤ ਲਵਾ ਦਿੰਦਾ।
ਜੇ ਤੂੰ ਪਹਿਲਾਂ ਹੀ ਦੱਸ ਦਿੰਦੀ ਭੈਣੇ, ਮੈਂ ਤਾਂ ਤੇਰਾ ਰਿਸ਼ਤਾ ਮੈਂ ਲਿਜਾਊਂਗੀ ਐਸ ਨੂੰ ਅਨਪੜ੍ਹ ਨੂੰ, ਜਿੱਦੇ ਦੀ ਤੂੰ ਆਈ ਸੀ, ਤੇ ਮੈਂ ਨਾ ਵੱਡੇ ਉਹ ਕੋਰਸ ਕਰਦੀ, ਜਿਹੜੇ ਕੋਰਸ ਕਰੇ 2 ਸਾਲ ਮੱਥਾ ਮਾਰਿਆ 3 ਸਾਲ, ਉਹ ਨਾ ਕਰਦੀ ਮੈਂ।
ਹਾਂ ਉਹ ਫਿਰ ਕਮਲ ਗਏ, ਜੇ ਤੇਰੇ ਕੋਰਸ ਕਰੇ, ਜੇ ਕੋਈ ਨੌਕਰੀ ਮਿਲਦੀ ਹੋਈ ਤੈਨੂੰ ਲਵਾ ਦਿਆਂਗੇ ਅਸੀਂ, ਕਿਹੜਾ ਐ ਕਹਿੰਦੇ ਵੀ ਨਾ ਲੱਗੀ।
ਹੁਣ ਤਾਂ ਮੈਂ ਲੱਗੀ ਖੜੀ ਆ, ਹੁਣ ਤਾਂ ਮੈਂ ਚੁੱਲ੍ਹੇ ਮੂਹਰੇ ਲੱਗੂੰਗੀ।
ਲੱਗ ਗਈ ਜਿੱਥੇ ਲੱਗਣਾ ਸੀ।
ਚੱਲ ਫਿਰ ਉਹ ਤਾਂ ਹੁਣ ਤੇਰੀ ਮਰਜ਼ੀ ਹੈ। ਦੇਖ ਪਾਲੀ, ਤੈਨੂੰ ਪਹਿਲਾਂ ਵੀ ਕਹਿ ਚੁੱਕੀ ਵੀ ਇਹ ਸੌਦੇ ਤਕਦੀਰਾਂ ਦੇ ਹੁੰਦੇ ਆ ਭੈਣੇ, ਐ ਰਿਸ਼ਤੇ ਨਹੀਂ ਹੁੰਦੇ ਹੁੰਦੇ ਜਿਵੇਂ ਤੂੰ ਕਹਿੰਦੀ ਐ ਵੀ ਮਰਜ਼ੀ ਨਾਲ ਆਪ ਦੀ ਨਾਲ।
ਮੇਰੀ ਤਕਦੀਰ ਹੈ, ਮੇਰੀ ਤਕਦੀਰ ਫੁੱਟ ਗਈ। ਮੈਨੂੰ ਤਾਂ ਬਸ ਚੁੱਲ੍ਹੇ ਮੂਹਰੇ ਲਾਤਾ, ਜਿਹੜੀ ਨੌਕਰੀ ਲੱਗਣਾ ਸੀ ਲੱਗ ਗਈ। ਮੈਂ ਤਾਂ ਉੱਥੇ ਪਰਾਤ ਆਟੇ ਦੀ ਗੁੰਨ ਲੈਣੀ ਆ, ਪਤੀਲਾ ਧਰ ਲੈਣੀ ਸਬਜ਼ੀ ਦਾ, ਤੇ ਖਬਗਾਵਾਈ ਜਾਂਦੀ ਦਿਹਾੜੀਆਂ ਨੂੰ, ਉਹ ਆ ਗਿਆ ਉਧਰੋਂ ਫੜਾ ਦੋ ਪੰਜ, ਉਹ ਆ ਗਿਆ ਦਿਹਾੜੀਆਂ ਉਧਰੋਂ ਫੜਾ ਦੋ, ਆ ਲੱਗ ਗਈ ਮੇਰੀ ਡਿਊਟੀ।
ਫਿਰ ਭੈਣੇ ਹੁਣ ਦੇਖ ਖੇਤੀ ਵਾਲੇ, ਆਪਾਂ ਨੂੰ ਖੇਤੀ ਵਾਲਿਆਂ ਨੂੰ ਰੋਟੀ ਤਾਂ ਦੇਣੀ ਪਊਗੀ, ਜੇ ਨਾ ਦੇਵਾਂਗੇ ਆਪਣੀ ਬੇਇੱਜ਼ਤੀ ਹੈ। ਖੇਤ ਹੁਣ ਜਾਣਗੇ ਬੰਦੇ, ਉੱਥੇ ਆਪਾਂ ਰੋਟੀ ਨਾ ਭੇਜ ਦੇਵਾਂ, ਚਾਹ ਵੀ ਭੇਜਣੀ।
ਤੇ ਪਤਾ ਨਹੀਂ ਬਹਿਸ ਹੁੰਦੀ ਤੇਰੇ ਨਾਲ।
ਹੂੰ।
ਬਸ ਤੂੰ ਤਾਂ ਮੈਨੂੰ ਜਿਹੜੇ ਖੂਹ 'ਚ ਧੱਕਾ ਦੇਣਾ ਸੀ ਦੇਤਾ, ਪਰ ਮੇਰਾ ਖਹਿੜਾ ਛੱਡ ਆ, ਸੂਟ ਚੱਕ ਤੂੰ ਹੀ ਸਮਾ ਲਈ ਜਾਂ ਵਗ ਜਾ ਮੇਰਾ।
ਕੋਈ ਨੀ, ਮੈਂ ਤਾਂ ਸਮਾ ਲੂੰਗੀ ਭੈਣੇ। ਮੈਂ ਤਾਂ ਹੁਣ ਦੇਖ ਮਨ ਹੀ ਸਮਝਾ ਰੱਖਿਆ, ਪਹਿਲੀ ਉਹੋ ਜਿਹੀ ਹੋ ਗਈ, ਮੈਨੂੰ ਤਾਂ ਕਈ ਸਾਲ ਹੋ ਗਏ ਆਈ ਨੂੰ, ਹੁਣ ਤਾਂ 4 ਸਾਲ ਭੈਣੇ ਤੈਨੂੰ ਵੀ ਹੋ ਗਏ। ਮਾੜਾ ਮੋਟਾ ਹੁਣ ਸਿਆਣੀ ਬਣਨਾ ਚਾਹੀਦਾ, ਐਂ ਨੀ ਕਰੀ ਜਾਣਾ ਚਾਹੀਦਾ।
ਮੇਰਾ ਮਨ ਨਹੀਂ ਸਮਝਦਾ, ਜਾਂ ਖੜੀ ਹੋ ਜਾ ਜਾਂ ਵਗ ਜਾ, ਸੂਟ ਸਮਾ ਲਾ ਤੂੰ ਜਾ ਕੇ।
ਚੰਗਾ ਭੈਣੇ, ਜਿਵੇਂ ਤੇਰੀ ਮਰਜ਼ੀ ਹੈ ਪਾਲੀ ਉਵੇਂ ਕਰ ਲਾ। ਜੇ ਤਾਂ ਕੋਈ ਕੰਮ ਕਰਨਾ ਕਰ ਲਾ, ਨਹੀਂ ਖੇਤ ਵਾਲਿਆਂ ਦੀ ਨੇ ਤਾਂ ਰੋਟੀ ਬਣਾਉਣੀ, ਚਾਹ ਕਰਨੀ ਭੈਣੇ ਮੈਂ ਕਰ ਦਿੰਦੀ।
ਕਰ ਲੈ, ਤੂੰ ਹੀ ਕਰ ਲੈ, ਮੈਂ ਤਾਂ ਨੀ ਹੁੰਦੀ।
ਚੰਗਾ ਫਿਰ ਮੈਂ ਕਰ ਦਿੰਦੀ ਹਾਂ, ਨਾ ਕਰ।
ਫੇਰ ਹੀ ਲੋਟ ਆਊਗੀ। ਉਹ ਤਾਂ ਭੱਜ ਕੇ ਰਿਸ਼ਤੇ ਨੂੰ ਗਈ ਸੀ, ਮਾਂ ਰਿਸ਼ਤਾ ਕਰਾਉਣੀ ਆ ਚਾਚਾ ਤੇਰੀ ਕੁੜੀ ਦਾ, ਕਰਾਤਾ ਮੇਰਾ ਰਿਸ਼ਤਾ, ਅਨਪੜ੍ਹ ਬੁੱਧੂ ਨੂੰ ਲਵਾਤਾ ਡਿਊਟੀ ਤੇ, ਗਾਂਹ ਕੇ ਕਰ ਲੂਗੀ ਜੌਬ, ਇਹ ਕਰ ਲੈ ਜੌਬ, ਚੁੱਲ੍ਹੇ ਮੂਹਰੇ ਬੈਠੀ ਆ ਸਾਰੀ।
ਮੈਂ ਤੈਨੂੰ ਦੱਸਿਆ ਅਨਪੜ੍ਹ ਬੁੱਧੂ ਨਾ ਕਿਹਾ ਕਰ, ਇੰਨਾ ਵਿਚਾਰਾ ਨਰਮ ਹੈਗਾ, ਤੈਨੂੰ ਕਦੇ ਕੁਛ ਕਹੇਗਾ? ਐਂ ਦੱਸ ਮੈਨੂੰ।
ਹੁਣ ਤੂੰ ਫੇਰ ਆ ਗਈ
ਫਿਰ ਤੂੰ ਅਨਪੜ੍ਹ ਬੁੱਧੂ ਵਾਰੀ ਵਾਰੀ ਕਹੀ ਜਾਂਦੀ ਇਹਨੂੰ ਜੱਗੇ ਨੂੰ ਬਿਨਾਂ ਗੱਲ ਤੋਂ।
ਤੇ ਅਨਪੜ੍ਹ ਬੁੱਧੂ ਤੇ ਬੁੱਧੂ ਹੀ ਰਹੂਗਾ ਫਿਰ, ਉਹ ਅਨਪੜ੍ਹ ਬੁੱਧੂ ਹੀ ਵੱਜੂਗਾ, ਹੋਰ ਕੀ ਕਹਾਂ ਉਹਨੂੰ।
ਫੇਰ ਕੀ ਹੋ ਗਿਆ ਜੀ ਅਨਪੜ੍ਹ ਹੈ, ਕੰਮ ਤਾਂ ਬਥੇਰਾ ਕਰਦਾ ਵਿਚਾਰਾ, ਖੇਤੀ ਸਾਰਾ ਦਿਨ। ਦੇਖ ਲਾ ਕਿੰਨੇ ਪੈਸੇ ਆਉਂਦੇ ਐ, ਦੇਖ ਪੈਸੇ ਜਮਾ ਕਿੰਨੇ ਕਰੇ ਪਏ। ਐ ਕਰਾਂਗੇ ਜਿਹੜੇ
ਮੈਨੂੰ ਤਾਂ ਉਹਦੇ ਪੈਸਿਆਂ ਦਾ ਜਮਾ ਦਾ ਰੇਜ ਨਹੀਂ, ਕਦੇ ਆਈ ਆਖਿਆ ਸੀ ਮਹੀਨੇ ਤੋਂ ਵੀ 2-4000 ਰੁਪਏ ਦਾ 10,000 ਤਾਂ ਦੇਣਾ ਕੀ ਹੈ ਸ਼ਾਪਿੰਗ ਖਾਤਰ, 2-4000 ਵੀ ਨੀ ਦਿੰਦਾ ਉਹ ਤਾਂ ਮੈਨੂੰ ਸੂਟਾਂ।
ਕੋਈ ਨਾ, 2-4 ਹਜ਼ਾਰ ਦੀ ਕੀ ਗੱਲ ਹੈ, ਮੈਂ ਤੇਰੇ ਬਾਈ ਨੂੰ ਕਹਿ ਦੂੰਗੀ ਵੀ ਤੂੰ ਜੱਗੇ ਨੂੰ ਕਹੀਂ ਪਾਲੀ ਨੂੰ ਸ਼ਹਿਰ ਜਾ ਕੇ ਕੱਪੜੇ ਦਵਾ ਲਿਆਊਗਾ।
ਮੈਂ ਤਾਂ ਆਪ ਕਰਨੀ ਹੈ ਸ਼ਾਪਿੰਗ, ਮੈਂ ਨੀ ਨਾਲ ਲਿਜਾਂਦੀ ਉਹਨੂੰ, ਮੈਂ ਤਾਂ ਇਕੱਲੀ।
ਮੈਂ ਨਾਲ ਨਹੀਂ ਲਿਆਂਦੀ, ਕੱਲੀ ਕਿਵੇਂ ਜਾਏਂਗੀ? ਕੱਲੀ ਤੁਰੀ ਫਿਰਦੀ ਨੂੰ ਉੱਥੇ ਅਗਲਾ ਨਹੀਂ ਆਖੂ ਵੀ ਆ ਨੂੰਹਾਂ ਧੀਆਂ ਕੱਲੀਆਂ ਨੀ ਭੈਣੇ ਆਪਣੇ ਜਾਂਦੀਆਂ, ਆਪਣੇ ਦਰਵਾਜ਼ੇ ਨੀ ਕੱਲੀਆਂ ਨਾ।
ਮੈਂ ਉਹਦਾ ਕੀ ਕਰਾਉਣਾ ਉੱਥੇ, ਦੁਕਾਨ ਵਾਲਾ ਕੁਛ ਬੋਲੂ, ਇਹਨੂੰ ਸਮਝ ਨਹੀਂ ਆਉਂਦੀ, ਕੁਛ ਬੋਲੂਗਾ ਉੱਥੇ ਮੇਰੀ ਬੇਇੱਜ਼ਤੀ ਕਰਾ ਦਿੰਦਾ ਇਹ। ਮੈਂ ਨੀ ਇਹਨੂੰ ਨਾਲ ਲਿਜਾਂਦੀ।
ਫਿਰ ਮੈਂ ਵਗ ਚੱਲੂ, ਆਪਾਂ ਵਗ ਚੱਲਾਂਗੇ ਦੋਨੇ।
ਹਾਂ ਤੂੰ ਵਗ ਚੱਲੀ, ਪਰ ਇਹਨਾਂ ਨੂੰ ਦੋਨਾਂ ਭਰਾਵਾਂ ਚੋਂ ਕਿਸੇ ਨੂੰ ਨਾ ਕਿਹਾ ਕਰ, ਇਹਨਾਂ ਨੂੰ ਕੁਛ ਬੋਲਣ ਦਾ ਪਤਾ ਹੀ ਨਹੀਂ।
ਠੀਕ ਹੈ। ਨਹੀਂ ਤੇਰੇ ਬਾਈ ਨੂੰ ਲੈ ਚੱਲਾਂਗੇ, ਤੇਰੇ ਬਾਈ ਤਾਂ ਕੁਛ ਨਹੀਂ ਬੋਲਦਾ, ਚੁੱਪ ਕਰਕੇ ਬੈਠਾ ਰਹਿੰਦਾ।
ਬੈਠਾ ਕਿੱਥੇ ਰਹਿੰਦਾ ਉੱਥੇ, ਆਪਾਂ ਕਿਹੋ ਜਿਹੀਆਂ ਟਿਪ ਟਾਪ ਉਹਨਾਂ ਨੂੰ ਲਿਜਾ ਕੇ ਦਿਖਾਵਾਂਗੇ ਦੁਕਾਨ ਤੇ ਸ਼ਹਿਰ 'ਚ ਵੀ ਇਹਨਾਂ ਦੇ ਲੜ ਲਾਈਆਂ ਹੋਈਆਂ, ਉਹਨਾਂ ਨਾਲ ਨੀ ਜਾਂਦੀਆਂ ਆਪਾਂ।
ਕੋਈ ਨੀ ਭੈਣੇ, ਦੁਕਾਨ ਵਾਲੇ ਨੇ ਤਾਂ ਕੱਪੜਾ ਵੇਚਣਾ ਹੁੰਦਾ, ਉਹਨੇ ਇਹ ਤਾਂ ਨਹੀਂ ਦੇਖਣਾ ਹੁੰਦਾ ਵੀ ਕਿਹੋ ਜਿਹੇ ਬੰਦੇ ਨੂੰ ਵਿਆਹੀ ਹੈ ਬੁੜੀ।
ਨਹੀਂ ਨਹੀਂ, ਆਪਾਂ ਨੀ ਉਹਦੇ ਨਾਲ ਜਾਂਦੇ। ਜਾਣਾ ਤੂੰ ਚੱਲ ਵੜੀ, ਨਹੀਂ ਮੈਂ ਇਕੱਲੀ ਜਾ ਵੜੂ, ਮੈਂ ਨੀ ਉਹਨਾਂ ਨਾਲ ਜਾਣਾ।
ਕੱਲੀ ਕੁੱਲੀ ਨੂੰ ਤਾਂ ਜਮਾ ਨਹੀਂ ਜਾਣ ਦਿੰਦੀ, ਮੈਂ ਨਾਲ ਚੱਲੂੰਗੀ ਫਿਰ ਤੇਰੇ।
ਆ ਤੂੰ ਚੱਲ ਵੜੀ, ਮੇਰਾ ਜਲੂਸ ਕਢਾ ਦਿੰਨੀ ਉੱਥੇ ਦੁਕਾਨ ਤੇ।
ਚੰਗਾ ਫਿਰ ਆਪਾਂ ਲੈ ਆਵਾਂਗੇ। ਚੰਗਾ ਆਪਾਂ ਵਗ ਚੱਲਾਂਗੇ, ਠੰਡੀ ਰਹਿ, 5-4 ਹਜ਼ਾਰ ਰੁਪਇਆ ਲੈ ਲੂੰ ਤੈਨੂੰ।
ਹਾਂ, 5-4000 ਦਾ ਕੀ ਆਊਗਾ? ਉਹ ਤੇ ਇੱਕ ਸੂਟ ਵੀ ਨਹੀਂ ਆਉਣਾ, ਮੇਕਅਪ ਦੀ ਕਿੱਟ ਵੀ ਨਹੀਂ ਆਉਣੀ, ਚੱਜ ਨਾਲ ਨਹੀਂ 20,000 ਰੁਪਿਆ।
ਨੀ ਭੈਣੇ, ਇਦੋਂ ਤਾਂ ਅਸੀਂ ਅਨਪੜ੍ਹ ਹੀ ਲੈ ਲਾਂਗੇ। ਅਨਪੜ੍ਹਾ ਕਿਟਾਂ ਦਾ ਨਹੀਂ ਸੀ ਮੰਗਦੀ, ਤੇਰੀਆਂ ਤਾਂ ਰੋਜ਼ ਦੀਆਂ ਕਿਟਾਂ ਮੇਕਅਪ ਦੀਆਂ, ਨਾਲੇ ਕਦੇ ਲਾਇਆ ਨਹੀਂ ਦੇਖਿਆ, ਚੱਜ ਨਾਲ ਲਾ ਤਾਂ ਲਿਆ ਕਰ।
ਹਾਂ, ਆ ਲਾਈ ਤਾਂ ਹੁੰਨੀ ਆ, ਜਿੰਨਾ ਕੁ ਹੁੰਦਾ ਇੰਨਾ ਹੁਣ ਇੰਨਾ ਡਾਰਕ ਨਹੀਂ ਜਾਂ ਜ਼ਿਆਦਾ ਕਰੀਦਾ ਹੁੰਦਾ, ਲਾਈਟ ਜਿਹਾ ਰੱਖਦੀ ਆ ਥੋੜਾ ਜਿਹਾ ਫਿੱਕਾ ਜਿਹਾ ਮੈਂ।
ਚੰਗਾ ਕੋਈ ਨੀ, ਦਵਾ ਲਿਆਉਂਗੀ ਮੈਂ ਤੈਨੂੰ ਮੇਕਅਪ ਦੀ ਕਿੱਟ ਦਵਾ ਲਿਆਉਂਗੀ, ਨਾ ਕੱਪੜੇ ਦਵਾ ਲਿਆਉਂਗੀ, ਜਿਹੜਾ ਕੁਝ ਚਾਹੀਦਾ ਉਹੀ ਲੈ ਆਈ। ਵਗ ਚੱਲਾਂਗੇ ਆਪਾਂ ਦੋਨੇ।
ਠੀਕ ਹੈ, ਪੈਸੇ ਪੈਸੇ ਬਾਹਲਾ ਲੈ ਲਈ।
ਚੰਗਾ ਫਿਰ ਆ ਜਾ ਭੈਣ ਬਣ ਕੇ ਰੋਟੀ, ਆ ਜਾ ਰੋਟੀ ਬਣਵਾ ਦੇ।
ਰੋਟੀ ਤੂੰ ਹੀ ਪਕਾ ਲੈ, ਮੇਰਾ ਜੀ ਨਹੀਂ ਕਰਦਾ ਹੈਗਾ। ਪਹਿਲਾਂ ਪੈਸੇ ਦੇ ਖੁੱਲੇ ਲੈ ਕੇ ਮੈਨੂੰ, ਆਖੇ ਰੋਟੀ ਪਕਵਾ, ਮੇਕਅਪ ਦੀ ਕਿੱਟ ਤੇਰੀ ਇੰਨੀ ਮਹਿੰਗੀ।
ਚੰਗਾ।
ਉਹ ਤਾਂ ਫਿਰ ਆਊਗੀ ਜਦੋਂ ਪੜ੍ਹੀ ਲਿਖੀ ਆ, ਫਿਰ ਅਨਪੜ੍ਹ ਦੇ ਬੁੱਧੂ ਨਾ ਲਾਉਂਦੀ ਆ, ਲੜ ਲਾਉਂਦੀ ਮੈਨੂੰ, ਚੱਜ ਦੇ ਲੜ ਲਾਉਣ ਦੀ।
ਟਾਈਮ ਤਾਂ ਹਰਾ ਵੱਢਣ ਦਾ ਵੀ ਹੋਇਆ ਪਿਆ, ਹਰਾ ਵੱਢਣਾ ਸੀਗਾ ਤੇ ਆਪਣਾ ਤਾਂ ਕੋਈ ਚਾਹ ਪਾਣੀ ਨਹੀਂ ਆਇਆ ਯਾਰ, ਕਿਵੇਂ ਕਰੀਏ ਹੁਣ?
ਉਹ ਮੈਂ ਤਾਂ ਆਪ ਐਂ ਕਹਿੰਦਾ ਸੀ, ਮੈਂ ਕਿਹਾ ਕਿਆਰੀਆਂ ਜਿਹੀਆਂ ਬਣਾ ਦਈਏ, ਮੈਂ ਕਿਹਾ ਚੱਪਣ ਕੱਦੂਆਂ ਦੇ ਬੀਜ ਦੱਬ ਜਾਂਗੇ।
ਉਹ ਸਬਜ਼ੀ ਤਾਂ ਲਾ ਦਿਆਂਗੇ, ਹੁਣ ਕੀ ਕਰੀਏ ਯਾਰ, ਤੜਕੇ ਦੇ ਕੰਮ ਕਰੀ ਜਾਂਦੇ ਆ।
ਹਾਂ।
ਲੈ ਨਾ ਤਾਂ ਹੁਣ ਚਾਹ ਫੜਾਉਣ ਆਈਆਂ ਨਾ ਰੋਟੀ ਯਾਰ, ਮੈਂ ਜਾ ਕੇ ਲਿਆਵਾਂ ਨਾ।
ਬਾਈ ਤੈਨੂੰ ਮੈਂ ਚਾਹ ਦੀ ਗੱਲ ਦੱਸਾਂ ਯਾਰ, ਤੂੰ ਆਪੇ ਤੂੰ ਤਾਂ ਭਲਾਂ ਦੀ ਹਰਪ੍ਰੀਤ ਤੋਂ ਬਣਾ ਲਈ, ਮੇਰੇ ਨਾਲ ਤਾਂ ਕਲੇਸ਼ ਹੀ ਰਹਿੰਦਾ ਯਾਰ, ਜਿੱਦਾਂ ਦਾ ਤੂੰ ਰਿਸ਼ਤਾ ਕਾਹਦਾ ਕਰਾਤਾ ਯਾਰ ਮੈਨੂੰ।
ਕਾਹਦਾ ਕਲੇਸ਼ ਰਹਿੰਦਾ ਬਈ ਯਾਰ?
ਉਹ ਯਾਰ ਉਹ ਚਾਰ ਅੱਖਰ ਪੜ੍ਹੀ ਆ ਯਾਰ, ਮੈਨੂੰ ਤਾਂ ਸਾਰਾ ਦਿਨ ਆਖੂ ਬੁੱਧੂ ਆ ਬੁੱਧੂ ਆ, ਹਰੇਕ ਗੱਲ ਤੇ ਬੁੱਧੂ ਤੋਂ ਬਣੀ ਨਹੀਂ ਬੋਲਦੀ ਯਾਰ।
ਉਹ ਬਾਈ ਮੇਰੀ ਗੱਲ ਸੁਣ ਲੈ।
ਯਾਰ ਮੈਂ ਜੇ ਅਨਪੜ੍ਹ ਆ ਫਿਰ ਮੈਂ ਐਂ ਖਾਈ ਚੱਲਾਂ।
ਉਹ ਬਾਈ ਮੇਰੀ ਗੱਲ ਸੁਣ ਲੈ, ਉਹ ਜੇ ਪੜ੍ਹੀ ਲਿਖੀ ਹੈ ਤੈਨੂੰ ਕੀ ਮਾੜਾ ਹੈ?
ਹਾਂ
ਘਰ ਦਾ ਹਿਸਾਬ ਕਿਤਾਬ ਰੱਖ ਲਿਆ ਕਰੂ।
ਹਾਂ ਤਾਂ ਗੱਲ ਬਾਈ ਤੇਰੀ ਠੀਕ ਹੈ, ਇਹ ਤਾਂ ਮੈਂ ਮੰਨਦਾ।
ਹਾਂ ਉਹ ਬਾਈ, ਨਾਲੇ ਮੇਰੀ ਗੱਲ ਸੁਣ, ਉਹ ਅਨਪੜ੍ਹ ਬੰਦਾ ਤਾਂ ਬੁੱਧੂ ਹੀ ਹੁੰਦਾ ਯਾਰ।
ਹੂੰ। ਗੱਲ ਤੇ ਸਹੀ ਹੈ ਫਿਰ।
ਉਹ ਜਦੋਂ ਹੁਣ ਆਪਾਂ ਤੈਨੂੰ ਕਹੇ ਤੈਨੂੰ ਗੁੱਸਾ ਆਉਂਦਾ ਹੈ, ਉਹ ਤਾਂ ਠੀਕ ਹੈ, ਗੁੱਸਾ ਮੰਨ ਕੇ ਫਿਰ ਕੀ ਕਰਾਂਗੇ ਜਦੋਂ ਹਾਂ ਹੀ ਆਪਾਂ ਬੁੱਧੂ।
ਹਾਂ, ਆਖੇ ਤੋਂ ਗੁੱਸਾ ਆਉਂਦਾ ਗੱਲ ਦਾ ਮੈਂ ਤਾਂ।
ਜੇ ਆਪਾਂ ਅਨਪੜ੍ਹ ਹਾਂ ਤਾਂ ਹੀ ਆਪਾਂ ਖੇਤਾਂ 'ਚ ਤੁਰੇ ਫਿਰਦੇ ਹਾਂ ਯਾਰ।
ਹਾਂ, ਇਹ ਤਾਂ ਹੀ ਆਹ ਕਸੀਏ ਚੱਕੀ ਫਿਰਦੇ ਆ।
ਜੇ ਪੜ੍ਹੇ ਲਿਖੇ ਹੋਈਏ ਕਿਤੇ ਨੌਕਰੀ ਤੇ ਨਾ ਲੱਗ ਜਾਂਦੇ, ਕੋਈ ਹੋਰ ਕੰਮ ਨਾ ਕਰ ਲੈਂਦੇ ਹੈ।
ਹਾਂ ਹਾਂ ਨਾ ਵੀ ਮੈਂ ਤਾਂ ਇਹੀ ਕਹਿੰਦਾ ਸੀ ਯਾਰ, ਮੈਂ ਕਿਹਾ ਨਾ ਹਰੇਕ ਗੱਲ ਤੇ ਮੇਰੇ ਨਾਲ ਆਹੀ ਕਲੇਸ਼ ਆਹੀ ਕਲੇਸ਼, ਕਹਿੰਦੀ ਮੈਂ ਪੜ੍ਹੀ ਆ ਤੇਰੇ ਅਨਪੜ੍ਹ ਦੇ ਮੱਥੇ ਲਾਤੀ ਐ ਫਲਾਣੇ ਧਮਕਾ।
ਉਹ ਬਾਈ ਮੇਰੀ ਗੱਲ ਸੁਣ ਲੈ, ਉਹ ਯਾਰ ਮੇਰੀ ਗੱਲ ਸੁਣ ਲੈ, ਮੈਂ ਤਾਂ ਕੀ ਸਮਝਾਵਾਂ, ਮੈਂ ਉਹਨੂੰ ਸਮਝਾਉਂਦਾ ਚੰਗਾ ਲੱਗੂ?
ਮਾੜਾ ਮੋਟਾ ਤੂੰ ਸਮਝਾਈ ਯਾਰ ਬਾਈ। ਹੂੰ।
ਤੂੰ ਹੀ ਉਹਨੂੰ ਕਿਹਾ ਕਰ ਵੀ ਜੇ ਮੈਂ ਅਨਪੜ੍ਹ ਸੀਗਾ ਫਿਰ ਕੀ ਗੱਲ ਹੈ, ਤੂੰ ਪੜ੍ਹੀ ਲਿਖੀ ਹੈ।
ਹਾਂ ਹਾਂ
ਉਹ ਸਾਰੇ ਤਾਂ ਪੜ੍ਹੇ ਨਹੀਂ ਹੁੰਦੇ, ਸਾਰੇ ਅਨਪੜ੍ਹ ਨਹੀਂ ਹੁੰਦੇ।
ਹਾਂ
ਉਹ ਨਾਲੇ ਐਂ ਗੱਲ ਹੈ ਜਿਹੜੀ ਤੂੰ ਮੈਨੂੰ ਗੱਲ ਕਹਿਣਾ ਕਿ ਬਾਈ ਤੂੰ ਮੇਰੇ ਹਨਾ, ਉਹ ਯਾਰ ਤੇਰਾ ਹਿਸਾਬ ਕਿਤਾਬ ਰੱਖੂ, ਕੱਲ ਨੂੰ ਆਪਾਂ ਇਕੱਠੇ ਕਿੰਨਾ ਕੁ ਚਿਰ ਰਹਾਂਗੇ, ਕੱਲ ਨੂੰ ਆਪਾਂ ਅੱਡ ਵੀ ਹੋਣਾ।
ਹਾਂ
ਦੇਖ ਲੈ ਮੈਂ ਤਾਂ ਮਾੜਾ ਮੋਟਾ ਹਿਸਾਬ ਕਿਤਾਬ ਰੱਖ ਲੈਣਾ, ਤੈਨੂੰ ਤਾਂ ਜਮੀ ਨਹੀਂ ਆਉਂਦਾ, ਫਿਰ ਤੇਰੇ ਘਰ ਦਾ ਹਿਸਾਬ ਕਿਤਾਬ ਕੌਣ ਰੱਖੂਗਾ? ਉਹ ਤੇਰੇ ਘਰਾਂ ਨਹੀਂ ਰੱਖੂ ਮੂਰਖਾ।
ਹਾਂ ਤਾਂ ਹਾਂ ਤਾਂ ਆਹ ਤਾਂ ਗੱਲ ਬਈ ਸਹੀ ਹੈ। ਬਸ ਜਦੋਂ ਆਹ ਗੱਲ ਜੀ ਕਹਿੰਦੀ ਆ ਨਾ ਉਦੋਂ ਭਾਵੇਂ ਮਿਰਚਾਂ ਲੱਗਦੀਆਂ ਜਦੋਂ ਹਰੇਕ ਗੱਲ ਤੇ ਅਨਪੜ੍ਹ ਬੁੱਧੂ ਫਲਾਨਾ, ਅਨਪੜ੍ਹ ਬੁੱਧੂ ਫਲਾਨਾ, ਹਨਾ ਕੁਛ।
ਹਾਂ ਉਹ ਯਾਰ ਮਿਰਚਾਂ ਕੀ, ਉਹ ਕੋਈ ਗੱਲ ਨਹੀਂ, ਇਹ ਤਾਂ ਬਾਈ ਗੱਲਾਂ ਝੱਲਣੀਆਂ ਪੈਂਦੀਆਂ ਨੇ।
ਹਾਂ
ਹਾਂ ਹਾਂ ਤਾਂ ਆਪਾਂ ਸੱਚਮੁੱਚ ਬੁੱਧੂ ਹੀ ਆ, ਹੈ ਕੀ ਗੱਲ ਹੈ ਫਿਰ ਇਹ?
ਹਾਂ ਇਹ ਤਾਂ ਖੈਰ ਠੀਕ ਹੈ। ਹਾਂ
ਉਹ ਚੱਲ ਕੋਈ ਗੱਲ ਨਹੀਂ, ਇਹ ਤਾਂ ਗੱਲਾਂ ਨਾ ਆਪਣੇ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇਗੀਆਂ।
ਹਾਂ
ਤੇ ਹੁਣ ਤੂੰ ਮੈਨੂੰ ਐਂ ਦੱਸ ਵੀ ਤੂੰ ਲਿਆਏਂਗਾ ਰੋਟੀ ਤੇ ਚਾਹ ਕੇ ਮੈਂ?
ਨਾ ਤੂੰ ਹੀ ਲਿਆ ਚਾਹ ਰੋਟੀ, ਮੈਂ ਤਾਂ ਤੈਨੂੰ ਕਹਿੰਦਾ ਵੀ ਤੂੰ ਹੀ ਲਿਆ।
ਚੰਗਾ ਮੈਂ ਲਿਆਉਣਾ ਬਾਈ।
ਹੋਰ ਯਾਰ ਘਰੇ ਆ ਕੇ ਫੇਰ ਲੜੂਗੀ, ਮੈਂ ਤਾਂ ਇਹਨੇ ਦੋ ਕਿਆਰੀਆਂ ਬਣਾ ਲੈਂਦੇ ਰਹੇ ਹੁਣ।
ਉਹ ਕੋਈ ਨਹੀਂ, ਤੂੰ ਇਹਨਾਂ ਗੱਲਾਂ ਨੂੰ ਨਾ ਬਾਹਲਾ ਮਨ ਤੇ ਨਾ ਲਾਇਆ ਕਰ, ਇਹ ਤਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ, ਇਹ ਸਭ ਦੀ ਹੁੰਦੀਆਂ ਨੇ ਗੱਲਾਂ ਬਾਈ, ਕੋਈ ਤਾਂ ਦੱਸ ਦਿੰਦਾ, ਕੋਈ ਦੱਸਦਾ ਨਹੀਂ ਹੈ।
ਹੈਂ ਠੀਕ ਹੈ, ਸਹੀ ਗੱਲ ਹੈ ਬਈ।
ਹਾਂ ਤੇ ਤੂੰ ਐਂ ਕਰ ਆਪਦਾ ਕੰਮ ਕਰ, ਤੇ ਮੈਂ ਹਰਾ ਵੱਢਣਾ ਸੀ, ਹਰਾ ਫਿਰ ਆ ਕੇ ਵੱਢਾਂ ਮੈਂ।
ਤੂੰ ਆ ਕੇ ਹਰਾ ਵੱਢ ਲਈ, ਪਹਿਲਾਂ ਚਾਹ ਦੀ ਘੁੱਟ ਲਿਆ।
ਹਾਂ ਚੰਗਾ ਬਾਈ ਤੂੰ ਗੁੱਟ ਲੈ।
ਹਾਂ
ਹਾਂ ਉਹ ਲੈ ਬਾਈ ਵੀ ਦੇਖ ਲੈ ਵਿਚਾਰਾ ਐਂ ਕਹਿੰਦੇ ਆ ਕਿ ਮੈਨੂੰ ਬੁੱਧੂ ਕਹਿੰਦੀ ਆ। ਉਹ ਗੱਲ ਤਾਂ ਖੈਰ ਇਹਦੀ ਵੀ ਠੀਕ ਹੈ ਬਾਈ ਦੀ, ਐਂ ਤਾਂ ਨਹੀਂ ਕਹਿਣਾ ਚਾਹੀਦਾ, ਜੇ ਬੰਦਾ ਅਨਪੜ੍ਹ ਹੈ ਫਿਰ ਉਹਨੂੰ ਬੁੱਧੂ ਬੁੱਧੂ ਸਾਰਾ ਦਿਨ ਕਹੀ ਜਾਓ। ਉਹ ਚੱਲ ਉਹਨੂੰ ਸਮਝਾਵਾਂਗੇ, ਹਰਪ੍ਰੀਤ ਨੂੰ ਕਹਾਂਗੇ ਤੂੰ ਪਾਲੀ ਨੂੰ ਸਮਝਾ। ਚੱਲ ਮੈਂ ਹੀ ਲਿਆਉਣਾਗਾ ਚਾਹ, ਕਿਹੜਾ ਫੜਾ ਕੇ ਜਾਣਗੀਆਂ।
ਚੱਲ ਜੱਗਾ ਸਿਆਂ, ਇਹ ਤਾਂ Saude taqdeeran de ਐ, ਆਪਾਂ ਤਾਂ ਮਿੱਟੀ ਪੱਟਣੀ ਆ ਪੱਟੀ ਚੱਲ, ਕੁਛ ਨਹੀਂ ਹੁੰਦਾ ਯਾਰ, ਜੇ ਕਹੀ ਜਾਂਦੇ ਕਹੀ ਜਾਣਦੇ ਹਨਾ। ਇਹ ਤਾਂ Saude taqdeeran de ਐ, ਆਪਣੇ ਕਰਮਾਂ 'ਚ ਮਿੱਟੀ ਲਿਖੀ ਹੋਈ ਐ। ਜੇ ਆਪਾਂ ਪੜ੍ਹੇ ਲਿਖੇ ਹੁੰਦੇ ਫਿਰ ਆਪਾਂ ਭੈਣ ਆਪਾਂ ਵੀ ਨਾ ਕੋਈ ਆਪਾਂ ਨੂੰ ਨੌਕਰੀ ਮਿਲ ਜਾਂਦੀ, ਸਿੱਖ ਨੂੰ ਪੁਲਿਸ 'ਚ ਭਰਤੀ ਹੋ, ਚਲੋ ਜਿੱਦਾਂ ਟਾਈਮ ਪਾਸ ਹੁੰਦਾ ਠੀਕ ਹੈ। ਇਹ ਤਾਂ Saude taqdeeran de ਆ, ਚੁੱਪ ਕਰਕੇ ਮਿੱਟੀ ਪੱਟ ਲਾ ਆਪਦੀ।
ਲੈ, ਉਹ ਤਾਂ ਹੁਣ ਰੁੱਸੀ ਪਈ ਹੈਗੀ। ਉਹ ਤਾਂ ਕਹਿੰਦੀ ਪਹਿਲਾਂ ਮੈਨੂੰ ਮੰਡੀ ਲੈ ਕੇ ਚੱਲ, ਮੈਂ ਤਾਂ ਫੇਰ ਕੋਈ ਕੰਮ ਕਰੂੰਗੀ। ਹੁਣ ਮੈਂ ਧਨੀਆ ਲੈ ਜਾਨੀ ਆ ਤੋੜ ਕੇ। ਚੱਲ ਉਹਨਾਂ ਦੀ ਰੋਟੀ ਬਣਾਤੀ, 10 ਰੋਟੀਆਂ ਬਣਾਈ। ਅੱਜ ਤਾਂ ਮੈਨੂੰ ਪੰਜ ਚਾਰ ਹੀ ਨੇਗੇ। ਚੱਲ ਪੰਜ ਚਾਰ ਹੋਰ ਜੇ ਘੱਟ ਹੋਈਆਂ, ਕੁਛ ਪਈਆਂ ਵੀ ਸੀ ਪੰਜ ਸੱਤ ਰੋਟੀਆਂ, ਵਿੱਚ ਹੀ ਉਹ ਲਾ ਦੂੰਗੀ ਤੱਤੀਆਂ ਕਰਕੇ। ਉਹੀ ਗੱਲ, ਪਾਲੀ ਦੀ ਗੱਲ ਤਾਂ ਪੱਕੀ ਐ, ਅਨਪੜ੍ਹ ਬੁੱਧੂਆਂ ਦੇ ਪੱਲੇ ਪੈ ਗਈਆਂ, ਕੁਛ ਨਹੀਂ ਜਾਣਦੇ। ਉਹੀ ਗੱਲ, ਗੱਲ ਤਾਂ ਇਹਦੀ ਸੱਚੀ ਹੈ। ਜੇ ਮੰਡੀ 'ਚ ਲੈ ਜਾਂਦੇ ਆ, ਉੱਥੇ ਉਹ ਬਾਣੀਏ ਤਾਂ ਕੁਛ ਬੋਲਦੇ ਆ, ਆਪ ਕੁਛ ਬੋਲਦੇ ਆ, ਜੋ ਸਮਝ ਹੀ ਨਹੀਂ ਆਉਂਦੀ। ਉਹੀ ਗੱਲ, ਹੁਣ ਤਾਂ ਪੜ੍ਹੇ ਲਿਖੀ ਦੁਨੀਆ ਹੈਗੀ, ਅੰਗਰੇਜ਼ੀ 'ਚ ਗੱਲਾਂ ਕਰਦੀ ਹੈ ਸਾਰੀਆਂ। ਹੁਣ ਆਪਾਂ ਤਾਂ ਸਮਝ ਲੈਣਾ ਆਪ ਤਾਂ ਦੋਨੇ। ਚੱਲ ਐਂ ਕਰਾਂਗੇ, ਜਿਵੇਂ ਉਹ ਕਹਿੰਦੀ ਆ ਨਾ ਵੀ ਆਪਾਂ ਦੋਨੇ ਵਗ ਚੱਲਾਂਗੇ, ਦੋਨੇ ਜਾਵਾਂਗੇ। ਮੈਂ ਵੀ ਵਧੀਆ ਜਿਹੀ ਆਪਦੀ ਮੇਕਅਪ ਦੀ ਕਿੱਟ ਹੋਰ ਲਿਆਉਂਗੀ ਨਾਲ। ਮੈਂ ਤਾਂ ਆਪ ਵਿਆਹ ਵੇਲੇ ਦੀ ਕਿੱਦਾਂ ਦੀ ਖਤਮ ਹੋਈ ਪਈ ਆ, ਕਿੰਨਾ ਚਿਰ ਹੋ ਗਿਆ ਲਿਆਂਦੀ ਨੂੰ, ਇਹ ਤਾਂ ਹਜੇ ਲਈ ਆਈ ਸੀ। ਚੱਲ ਧਨੀਆ ਜਿਹਾ ਤੋੜ ਕੇ ਲੈ ਜਾਵਾਂ ਤੇ ਚਟਣੀ ਬਣਾ ਦਿਆਂ। ਹੋਰ ਦੱਸ ਕੀ ਉਹਨਾਂ ਨੂੰ ਗੋਭੀ ਤੜਕ ਕੇ ਦੇਣੀ ਹੈ।
ਉਹ ਹਰਪ੍ਰੀਤ ਤਾਂ ਲੈ ਆਉ ਫਿਰਦੀ ਹੈਗੀ ਸਬਜ਼ੀ 'ਚ। ਉਹ ਲੈ, ਦਿਮਾਗ ਹੀ ਨਹੀਂ ਯਾਰ, ਇੱਕ ਤਾਂ ਕੰਮ ਬਾਹਲਾ ਕਰਦੇ ਆ, ਸਾਰਾ ਦਿਨ ਭੁੱਲ ਜਾਂਦੇ, ਦਾਤੀ ਨਾਲ ਹੀ ਲਿਆ। ਉਹ ਹਰਾ ਤਾਂ ਵੱਢ ਲੈਂਦਾ, ਹੁਣ ਉਹ ਹਰਾ ਕਾਹਦੇ ਨਾਲ ਵੱਢੂਗਾ? ਹਰਪ੍ਰੀਤ, ਉਹ ਤੂੰ ਕੀ ਕਰੀ ਜਾਂਦੀ ਐ ਹੁਣ? ਹਜੇ ਚਾਹ ਪਾਣੀ ਦਾ ਟਾਈਮ ਨਹੀਂ ਹੋਇਆ, ਤੂੰ ਇੱਥੇ ਤੁਰੀ ਫਿਰਦੀ ਐ।
ਉਹ ਚਾਹ ਪਾਣੀ ਤਾਂ ਕਰਿਆ ਪਿਆ, ਮੈਂ ਤਾਂ ਥੋੜਾ ਧਨੀਆ ਤੋੜਨਾ ਹੀ ਆ, ਮੈਂ ਚਟਣੀ ਬਣਾ ਦਿਆਂ, ਚਟਣੀ ਬਿਨਾਂ ਰੋਟੀ ਨਹੀਂ ਖਾਂਦੇ ਤੁਸੀਂ।
ਅੱਛਾ ਅੱਛਾ, ਸਾਡੇ ਵਾਸਤੇ ਚਟਣੀ ਬਣਾਏਗੀ?
ਆਹੋ। ਹਾਂ, ਧਨੀਏ ਦੀ।
ਉਹ ਸਾਡੇ ਵਾਸਤੇ, ਸਾਡੇ ਕਰਮਾਂ 'ਚ ਚਟਣੀ ਹੈਗੀ? ਉਹ ਕਦੇ ਕੋਈ ਸਬਜ਼ੀ ਸੁਬਜੀ ਬਣਾ ਲਿਆ ਕਰੋ।
ਨਾ ਫਿਰ ਹੋਰ ਹੋਰ ਦੱਸ ਕੀ ਤੁਹਾਨੂੰ ਗੋਭੀ ਤੜਕ ਕੇ ਦੇ ਦਈਏ? ਉਹ ਆਹੋ ਰੁੱਸੀ ਪਈ ਆ, ਪਾਲੀ ਰੁੱਸੀ ਪਈ ਆ।
ਨਾ ਪਾਲੀ ਰੁੱਸੀ ਪਈ ਐ?
ਆਹੋ।
ਪਾਲੀ ਕਾਹਦੇ ਵਾਸਤੇ ਰੁੱਸ ਗਈ?
ਪਾਲੀ ਨੇ ਰੁੱਸਣੀ ਹੈ, ਪਾਲੀ ਨੇ ਮੈਂ ਹੀ ਉਹੀ ਗੱਲ ਬੇਇਨਸਾਫੀ ਕਰੀ ਹੈ।
ਤੂੰ ਕਾਹਦੀ ਬੇਇਨਸਾਫੀ ਕੀਤੀ ਐ?
ਆਹੋ, ਸਾਰੀ ਉਹੀ ਗੱਲ ਹੈ, ਸੌਦੇ ਤਾਂ ਤਕਦੀਰਾਂ ਦੇ, ਉਹਦੀ ਤਕਦੀਰ ਹੀ ਹਾਰ ਗਈ ਵਿਚਾਰੀ ਦੀ। ਕਿਸੇ ਪੜ੍ਹੇ ਲਿਖੇ ਨੂੰ ਕਰਿਆ ਹੁੰਦਾ, ਦੋਨੇ ਮੁਲਾਜ਼ਮ ਹੁੰਦੇ ਹੈ।
ਤੂੰ ਕੀ ਗੱਲਾਂ ਕਰੀਆਂ ਨੇ? ਇਹੀ ਗੱਲਾਂ ਬਾਈ ਕਰੀ ਜਾਂਦਾ ਸੀ ਜੱਗਾ। ਉਹ ਜੱਗਾ ਕਹਿੰਦਾ ਮੈਨੂੰ ਤਾਂ ਉਹ ਐਂ ਕਹਿੰਦੀ ਆ ਬਾਈ ਤੂੰ ਰਿਸ਼ਤਾ ਮੈਨੂੰ ਕਾਹਦਾ ਕਰਾਤਾ, ਅਖੇ ਪਾਲੀ ਸਾਰਾ ਦਿਨ ਮੈਨੂੰ ਬੁੱਧੂ ਬੁੱਧੂ ਕਹਿੰਦੀ ਐ। ਉਹ ਜੇ ਮੇਰਾ ਭਰਾ ਅਨਪੜ੍ਹ ਹੈ, ਇਹਦਾ ਮਤਲਬ ਉਹਨੂੰ ਸਾਰਾ ਦਿਨ ਬੁੱਧੂ ਬੁੱਧੂ ਕਹੀ ਜਾਣਾ।
ਜਦੋਂ ਮੈਂ ਤੈਨੂੰ ਆਖਿਆ ਸੀ, ਮੈਂ ਤੈਨੂੰ ਕਹਿਤਾ ਸੀ ਵੀ ਮੇਰੇ ਚਾਚੇ ਦੀ ਕੁੜੀ ਪੜ੍ਹੀ ਲਿਖੀ ਹੈ ਤੇ ਤੇਰਾ ਭਰਾ ਜਮਾਂ ਅਨਪੜ੍ਹ ਹੈ, ਰਿਸ਼ਤਾ ਤਾਂ ਮੈਂ ਕਰਾ ਦੂੰਗੀ। ਕੱਲ ਨੂੰ ਦੇਖ ਜੇ ਕੁਛ ਕਹੂਗਾ ਤਾਂ ਜ਼ਿੰਮੇਦਾਰ ਤੂੰ ਹੋਏਗਾ। ਹੁਣ ਜੱਗੇ ਦਾ ਜ਼ਿੰਮੇਦਾਰ ਤਾਂ ਤੂੰ ਹੈ। ਦੇਖ ਜੱਗੇ ਨੂੰ ਤਾਂ ਅਨਪੜ੍ਹ ਤਾਂ ਉਹ ਕਹੂਗੀ ਜਦੋਂ ਆਈ ਅਨਪੜ੍ਹ।
ਉਹ ਮੈਂ ਤਾਂ ਆਪਦੇ ਭਰਾ ਨੂੰ ਬਥੇਰਾ ਬਥੇਰਾ ਸਮਝਾ ਕੇ ਆਇਆ।
ਹੁਣ ਜੱਗੇ ਨੂੰ 12 ਪੜ੍ਹਿਆ ਕਿਵੇਂ ਕਹਦੇ? ਹਾਂ,
ਉਹ ਮੈਂ ਕਿਹਾ ਜੇ ਅਨਪੜ੍ਹ ਆ, ਤਾਂ ਹੀ ਆਪਾਂ ਖੇਤਾਂ 'ਚ ਰੁਲਦੇ ਫਿਰਦੇ ਆ। ਉਹ ਤਾਂ ਵਿਚਾਰਾ ਬਾਹਲਾ ਹੀ ਗੁੱਸਾ ਮੰਨਦਾ ਸੀ। ਉਹ ਮੈਂ ਤਾਂ ਬਥੇਰਾ ਸਮਝਾਇਆ ਸੀ, ਮੈਂ ਕਿਹਾ ਮੈਂ ਤਾਂ ਦੋ ਅੱਖਰਾਂ ਦਾ ਮਾੜਾ ਜਿਹਾ ਸਿਆਣੂ ਆ, ਹਿਸਾਬ ਕਿਤਾਬ ਰੱਖ ਲੂੰਗਾ। ਉਹ ਕੱਲ ਨੂੰ ਜੇ ਆਪਾਂ ਅੱਡ ਹੋ ਗਏ, ਉਹ ਤੇਰਾ ਹਿਸਾਬ ਕਿਤਾਬ ਤਾਂ ਪਾਲੀ ਰੱਖਿਆ ਕਰੂ।
ਪਾਲੀ ਤਾਂ ਹਿਸਾਬ ਕਿਤਾਬ ਤਾਂ ਬਥੇਰਾ ਰੱਖ ਲੂਗੀ। ਉਹ ਤਾਂ ਐ ਕਹਿੰਦੀ ਸੀ, ਹੁਣ ਮੈਂ ਉਹਨੂੰ ਮਾੜਾ ਜਿਹਾ ਲਾਰਾ ਜਿਹਾ ਲਾਇਆ ਸੀ, ਮੈਂ ਆਖਿਆ ਜੇ ਕੋਈ ਪੋਸਟਾਂ ਪਾਸਟਾਂ ਨਿਕਲੀਆਂ ਤੇ ਤੂੰ ਆਪਦੇ ਕਾਗਜ਼ ਭਰ ਦੀ ਤੇ ਭਾਵੇਂ ਤੂੰ ਲੱਗ ਜੀ ਭਾਈ।
ਨਾ ਕਾਗਜ਼ ਤਾਂ ਭਰਦੀ, ਕੋਈ ਗੱਲ ਨਹੀਂ।
ਹਾਂ,
ਨਾ ਪਾਲੀ ਨੂੰ ਫਿਰ ਸੋਚਣੀ ਨੀ ਚਾਹੀਦੀ ਗੱਲ ਵੀ ਹੁਣ ਉਹ ਅਨਪੜ੍ਹ ਕਹੀ ਜਾਂਦੇ ਮੇਰੇ ਭਰਾ ਨੂੰ, ਸਾਰਾ ਦਿਨ ਕੋਸੀ ਜਾਂਦੀ ਹੈ।
ਕੀ?
ਤਾਂ ਹੀ ਵਿਚਾਰਾ ਮੈਨੂੰ ਉਹ ਕਹਿੰਦਾ ਸੀਗਾ ਤੇ ਉਹਦੇ ਉਹਨੂੰ ਦੱਸ ਕੇ ਤਾਂ ਸਾਰਾ ਗੱਲਬਾਤ ਹੋਈ ਹੈ, ਰਿਸ਼ਤਾ ਦੱਸ ਕੀ ਹੋਇਆ?
ਉਹ ਫਿਰ ਸਾਡੇ ਉਹੀ ਗੱਲ ਆ, ਤੂੰ ਮੈਂ ਤੈਨੂੰ ਦੱਸਾਂ, ਮੈਨੂੰ ਨਾ ਉਹ ਕਰ, ਚਾਚੇ ਨੇ ਪੁੱਛਿਆ ਨਹੀਂ ਇਹਨੂੰ। ਮੇਰੇ ਚਾਚਾ ਤਾਂ ਆਪਦੀ ਮਰਜ਼ੀ ਚਲਾਉਂਦਾ ਸੀ। ਅੱਜ ਕੱਲ ਕੁੜੀਆਂ ਨੂੰ ਆਪਾਂ ਮਾੜਾ ਜਿਹਾ ਤਾਂ ਪੁੱਛਦੀ ਆ ਵੀ ਭਾਈ ਪੜ੍ਹਿਆ ਲਿਖਿਆ ਰਿਸ਼ਤਾ ਚਾਹੀਦਾ ਜਾਂ ਤੈਨੂੰ ਅਨਪੜ੍ਹ ਚਾਹੀਦਾ। ਪਹਿਲਾਂ ਤਾਂ ਕੁੜੀ ਨੂੰ ਪੜ੍ਹਾਈ ਗਏ, ਇਹਨੂੰ ਏਡੇ ਏਡੇ ਤਕੜੇ ਕੋਰਸ ਕਰਾਤੇ।
ਨਾ ਗਲਤੀ ਫਿਰ ਤੇਰੇ ਚਾਚੇ ਦੀ ਹੈ, ਕਹਿੰਦੀ ਮੇਰੇ ਭਰਾ ਨੂੰ ਹੈ ਉਹ।
ਹਾਂ, ਤੇ ਫਿਰ ਭਰਾ ਦੀ ਤਾਂ ਤੇਰੇ ਦੀ ਗਲਤੀ ਹੈਗੀ ਆ। ਹੁਣ ਤੇ ਉਹ ਤਾਂ ਇਹ ਕਿਹਾ ਸੀ, ਮੈਂ ਤੈਨੂੰ ਕਿਹਾ ਸੀ ਵੀ ਉਹ ਪੜ੍ਹੀ ਲਿਖੀ, ਉਹਦੇ ਕੋਰਸ ਕੀਤੇ ਹੋਏ ਆ, ਉਹ ਤਾਂ ਮੁਲਾਜ਼ਮ ਨੂੰ ਰਿਸ਼ਤਾ ਕਰਨ ਵਾਲਾ ਕੁੜੀ ਦਾ, ਤੂੰ ਨਾ ਡੋਬ ਉਹਨੂੰ। ਤੂੰ ਕਹਿੰਦਾ ਕੁਛ ਨਹੀਂ ਹੁੰਦਾ, ਤੇਰਾ ਮੇਰੇ ਭਰਾ ਨੂੰ ਕਰਾ ਦੇ, ਕੋਈ ਗੱਲ ਨਹੀਂ, ਵਧੀਆ ਅਸੀਂ ਰਾਣੀ ਬਣਾ ਕੇ ਰੱਖਾਂਗੇ। ਤੇ ਹੁਣ ਉਹ ਕਹਿੰਦੀ ਨਾ ਕਦੇ ਮੈਨੂੰ ਕਹਿੰਦੀ 5-4 ਹਜ਼ਾਰ ਰੁਪਈਆ ਦਿੱਤਾ ਵੀ ਮੈਂ ਮੰਡੀੋਂ ਜਾ ਕੇ ਕੁਛ ਲਿਆਵਾਂ।
ਉਹ ਮੇਰੀ ਗੱਲ ਸੁਣ ਲੈ, ਕੋਈ ਪਰੰਪਰਾ ਤਾਂ ਆਪਣੇ ਘਰ 'ਚ ਹੀ ਨਹੀਂ ਹੈਗੀ ਵੀ 5-7 ਹਜ਼ਾਰ ਰੁਪਇਆ ਦੇ ਦਿਓ ਬੁੜੀਆਂ ਨੂੰ ਤੇ ਉਹ ਸ਼ਾਪਿੰਗ ਕਰਨ ਵਗ ਜਾਣ।
ਹਾਂ,
ਇਹ ਨਹੀਂ ਕੰਮ ਚੱਲਦਾ ਆਪਣੇ ਘਰੇ।
ਪੜ੍ਹੀਆਂ ਲਿਖੀਆਂ ਤਾਂ ਦੇਖ ਹੀ ਜਾਂਦੀਆਂ। ਹੁਣ ਮੈਂ ਤੈਨੂੰ ਦੱਸਾਂ, ਉਹ ਤਾਂ ਮੈਂ ਹੀ ਸੀ ਜਿਹੜੀ ਚੁੱਪ ਕਰਕੇ ਆ ਕੇ ਤੁਹਾਡੇ ਬੈਠੀ ਰਹੀ ਆ ਕੱਲੀ ਜਾਣੀ।
ਹਾਂ, ਮੇਰੀ ਗੱਲ ਸੁਣ ਲੈ, ਜਿੱਦੇ ਨਾ ਪਾਲੀ ਤੇਰੀ ਭੈਣ ਕਿਸੇ ਨੌਕਰੀ ਤੇ ਲੱਗ ਗਈ, ਉਹਦੇ ਤੇ ਇਹ ਗੱਲਾਂ ਹੋ ਸਕਦੀਆਂ, ਉਦੋਂ ਪਹਿਲਾਂ ਨਹੀਂ ਹੋ ਸਕਦੀਆਂ।
ਪਹਿਲਾਂ ਤਾਂ ਦੇਖ ਹੋਣੀ ਹੈ, ਜੇ ਤਾਂ ਉਹਨੂੰ ਰੱਖਣਾ ਫਿਰ ਤਾਂ ਉਹ ਦੇਖੋ, ਉਹ ਤਾਂ ਕਹਿੰਦੀ ਆ ਵੀ ਰੁਪਈਆ ਬਾਹਲਾ ਨਾ, ਉਹ ਤਾਂ 10,000 ਕਹਿੰਦੀ ਸੀ, ਚੱਲ 10 ਨਾ ਦੇ, 5-7 ਹਜ਼ਾਰ ਰੁਪਈਆ ਦੇ ਦੀ। ਇੱਕ ਤਾਂ ਉਹਦੀ ਮੇਕਅਪ ਦੀ ਕਿੱਟ ਮੁੱਕੀ ਪਈ ਆ, ਉਹ ਦਵਾ ਲਿਆਉਂਗੀ ਉਹਨੂੰ, ਤੇ ਦੋ ਉਹ ਸ਼ੂਟ ਲਿਆਉਣ ਨੂੰ ਕਹਿੰਦੀ ਹੈ ਤੇ ਲਿਆਉਣ ਦੇ। ਉਹ ਕਹਿੰਦੀ ਸੀ ਤੂੰ, ਮੈਂ ਤਾਂ ਆਖਿਆ ਸੀ ਮੈਂ ਤੇਰੇ ਬਾਈ ਨੂੰ ਲੈ ਚੱਲਾਂਗੇ। ਉਹ ਕਹਿੰਦੀ ਉਹਨਾਂ ਨੂੰ ਭੈਣੇ ਉੱਥੇ ਸਮਝ ਨਹੀਂ ਆਉਂਦੇ, ਉੱਥੇ ਆਪਦੀ ਬੇਇੱਜ਼ਤੀ ਹੋ ਜਾਂਦੀ, ਮੈਂ ਪੜ੍ਹੀ ਲਿਖੀ ਆ।
ਅੱਛਾ ਅੱਛਾ, ਉਹ ਤੇ ਤਾਂ ਮੈਂ ਨਾਲ ਜਾਂਦਾ ਰਿਹਾ, ਇਹਦਾ ਮਤਲਬ ਹੁਣ ਤੁਸੀਂ ਦੋਨੇ ਭੈਣੀ ਵਗ ਜਾਓ।
ਹਾਂ ਹਾਂ,
ਉਹ ਮੇਰੀ ਗੱਲ ਸੁਣ ਲੈ, ਐਂ ਪੈਸੇ ਪੂਸੇ ਦੇਣ ਨੂੰ ਨਹੀਂ ਹੈਗੇ, ਇਹ ਗੱਲ ਆਪਣੇ ਘਰੇ ਨਹੀਂ ਚੱਲਦੀ, ਨਾ ਤਾਂ ਪਹਿਲਾਂ ਚੱਲੀ ਨਾ ਚੱਲੇ ਹੁਣ ਇਹ। ਇਹਦਾ ਮਤਲਬ ਮੈਂ ਆਪਦੇ ਹੱਥੀਂ ਕੰਡੇ ਬੀਜ ਕੇ ਮੈਨੂੰ ਚੁਗਣੇ ਪੈ ਗਏ। ਜੇ ਮੈਂ ਰਿਸ਼ਤਾ ਉਹਦਾ ਕਰਾਇਆ ਤਾਂ ਹੀ ਹੁਣ ਮੈਨੂੰ ਪਰੇਸ਼ਾਨ ਕਰਦੀ ਆ ਉਹ।
ਪਰੇਸ਼ਾਨ ਤਾਂ ਦੇਖੋ ਉਹ ਤਾਂ ਕੀ ਕਰਦੀ ਹੈ, ਤੈਨੂੰ ਇਹ ਤਾਂ ਮੈਂ ਵੀ ਕਹਿੰਦੀ ਆ, ਪੈਸੇ ਤਾਂ ਦੇਖ ਦੇਣੇ ਪੈਣਗੇ, ਅਸੀਂ ਜਾਵਾਂਗੇ ਦੋਨੇ ਭੈਣਾਂ। ਜਦੋਂ ਮੈਂ ਇਹਦੇ ਨਾਲ ਵਾਅਦਾ ਕਰ ਲਿਆ, ਉਹਨੂੰ ਕਹਿਤਾ, ਉਹਦਾ ਰਿਸ਼ਤਾ ਵੀ ਮੈਂ ਦੇਖ ਧੱਕੇ ਨਹੀਂ ਲਿਆਈ ਆ, ਚਾਚੇ ਨੂੰ ਕਹਿ ਕੇ ਉੱਤੋਂ ਦੀ ਹੋ ਕੇ ਕਰਵਾਇਆ ਉਹ ਤੋਂ, ਉਹਨੂੰ ਅਸੀਂ ਦੱਸਿਆ ਨਹੀਂ।
ਨਾ ਤੂੰ ਤਾਂ ਕਹੀ ਨੇ ਪੈਸੇ ਦੇਣੇ ਪੈਣੇ, ਪੈਸੇ ਦੇਣੇ ਪੈਣੇ, ਉਹ ਸਾਨੂੰ ਤੁਸੀਂ ਵੇਲੇ ਰੋਟੀ ਵੀ ਨਹੀਂ ਦਿੰਦੀਆਂ।
ਹਾਂ, ਰੋਟੀਆਂ ਪਕਾਈਆਂ ਤਾਂ ਪਈਆਂ, ਡੱਬਾ ਰੋਟੀਆਂ ਦਾ ਭਰਿਆ ਪਿਆ, ਡੋਲੂ ਚਾਹ ਦਾ ਭਰਿਆ ਪਿਆ, ਲੈਣਾ ਮੈਂ ਫੇਰ ਹੀ ਐ।
ਤੇ ਪਾਲੀ ਹੁਣ ਕੀ ਕਰਦੀ ਹੈ? ਪਾਲੀ ਕੀ ਕਰਦੀ ਹੈ ਹੁਣ?
ਪਹਿਲਾਂ ਐਂ ਦੱਸ, ਤੂੰ ਜਿਹੜੀ ਸਪਰੇਅ ਲੈਣ ਗਿਆ ਸੀ ਲਿਆ?
ਉਹ ਤੂੰ ਸਾਡੀਆਂ ਸਪਰੇਹਾਂ ਤੋਂ ਕੀ ਲੈਣਾ ਹੈ? ਮੈਂ ਲਿਆਵਾਂ ਨਾ ਲਿਆਵਾਂ?
ਪਾਲੀ ਹੁਣ ਤੈਨੂੰ ਦੱਸ ਤਾਂ ਦਿੱਤਾ ਵੀ ਪਾਲੀ ਪਈ ਐ, ਕੀ ਗੱਲ ਆ? ਜੇ ਤੂੰ ਘਰ ਦੇ ਕੰਮਾਂ 'ਚ ਪੁੱਛਦਾ ਹੈ ਕਿ ਤੁਸੀਂ ਲੀੜਾ ਕੱਪੜਾ ਕੀ ਕਰਨਾ, ਮੈਂ ਨਹੀਂ ਪੈਸੇ ਦਿੰਦਾ, ਅਸੀਂ ਨਹੀਂ ਖੇਤ ਦਾ ਪੁੱਛ ਸਕਦੇ ਤੁਹਾਨੂੰ।
ਉਹ ਖੇਤ ਦਾ ਤੁਸੀਂ ਪੁੱਛ ਕੇ ਕੀ ਕਰੋਗੇ? ਇਹਦਾ ਸਾਰਾ ਸਮਾਨ ਅਸੀਂ ਉਧਾਰ ਲਿਆਉਣੇ ਆ, ਇਹਦਾ ਉਧਾਰ ਚੱਲਦੀ ਹੈ, 6 ਮਹੀਨੇ ਤੋਂ ਪੈਸੇ ਦੇ ਦੇਣੇ ਆੜਤੀਆਂ ਦੇ।
ਅਸੀਂ ਨਹੀਂ ਦੇਖ ਉਹ ਦੁਕਾਨ ਤੋਂ ਲੀੜੇ ਲਿਆਉਣਾ, ਉਹ ਤਾਂ ਬੇਬੇ ਲਿਆ ਲਿਆ ਪਾਈ ਜਾਂਦੀ ਸੀ, ਉਹਨਾਂ ਦੇ ਕੁਛ ਹੈ ਨਹੀਂ, ਵਾਸਤਾ ਨਹੀਂ, ਅਸੀਂ ਤਾਂ ਵਧੀਆ ਬੁਟੀਕ ਤੇ ਲਿਆਵਾਂਗੇ ਸੂਟ।
ਉਹ ਲੈ ਲੈ, ਕੋਈ ਨੀ ਕੋਈ ਨੀ, ਆ ਜਾ ਆ ਜਾ, ਹੁਣ ਛੱਡ ਪਰੇ ਇਹਨਾਂ ਗੱਲਾਂ ਨੂੰ।
ਆਹੋ,
ਦੋ ਰੋਟੀਆਂ ਫੜਾ, ਮੈंने ਬਾਈ ਦੀਆਂ ਵੀ ਲੈ ਕੇ ਜਾਣਾ। ਮੈਂ ਤਾਂ ਦੇਖ ਲੈ ਇੰਨਾ ਕੰਮ ਕਰਦੇ ਆ ਭੁੱਲ ਜਾਣਾ, ਦਾਤੀ ਵੀ ਆਪ ਚੱਕ ਲੈ, ਉਹ ਹਰਾ ਕਾਹਦੇ ਨਾਲ ਵੱਢੂ ਵਿਚਾਰਾ।
ਹੋਰ ਤੁਸੀਂ ਗਾਂ ਪੜ੍ਹੇ ਲਿਖੇ ਹੋ, ਪੜ੍ਹੇ ਲਿਖੇ ਦੇ ਤਾਂ 100 ਦਿਮਾਗ ਹੁੰਦੇ, ਤੁਹਾਡਾ ਦਿਮਾਗ ਹੀ ਨਹੀਂ, ਤੁਸੀਂ ਇਹੀ ਅਨਪੜ੍ਹ ਖੱਦੂ ਫੇਰ ਕਿ ਸਾਨੂੰ ਅਨਪੜ੍ਹ ਕਹਿੰਦੀ ਹੈ।
ਹਾਂ ਚੱਲ ਅਸੀਂ ਤਾਂ ਅਨਪੜ੍ਹ ਹੀ ਚੰਗੇ। ਆ ਜਾ ਆ ਜਾ, ਦੋ ਰੋਟੀਆਂ ਫੜਾ।
ਕੋਈ ਨੀ ਮੈਂ ਲਿਆਉਣੀ ਆ ਧਨੀਆ ਤੋੜ ਕੇ, ਤੂੰ ਚੱਲ। ਲੈ ਜਰਕਦੇ ਨੇ ਕਹਿ ਆ, ਕਹਿੰਦਾ ਪੈਸੇ ਤਾਂ ਮੈਂ ਦਿੰਦਾ ਨਹੀਂ, ਪੈਸੇ ਤਾਂ ਜਿਵੇਂ ਲੈਂਦੇ ਹੁੰਦੇ ਅਸੀਂ ਲੈ ਕੇ ਜਾਵਾਂਗੇ, ਕੋਈ ਗੱਲ ਨਹੀਂ, ਉਹਦੇ ਬਹਾਨੇ ਨਾਲ ਮੈਨੂੰ ਵੀ ਮਿਲ ਜੂਗਾ, ਲੈ ਕੇ ਜਾਊਂ ਮੰਡੀ ਤਾਂ ਮੈਂ ਉਹਨੂੰ। ਆਉਣੀ ਆ ਮੈਂ ਧਨੀਆ ਤੋੜ ਕੇ, ਚੱਲੋ ਤੁਸੀਂ, ਮੈਂ ਆ ਗਈ, ਮਾੜਾ ਜਿਹਾ ਹੋਰ ਤੋੜ ਲਾਂ।
ਮਾੜਾ ਮੋਟਾ ਉੱਠੀ ਐ, ਲੈ ਹੋ ਉੱਠ ਪਈ ਆਵਦੇ ਬਾਈ ਨੂੰ ਦੇਖ ਕੇ ਤਾਂ ਰਸੋਈ ਚ ਵਗ ਗਈ। ਮਾੜੀ ਮੋਟੀ ਤਾਂ ਸੰਗ ਮੰਨਦੀ ਐ, ਇਹਨੇ ਦੇ ਆਇਆਂ ਤੋਂ ਤਾਂ ਉੱਠੀ ਖੜਦੀ ਐ। ਚੱਲ ਕੋਈ ਨੀ, ਉਹਨੂੰ ਲਾਲਚ ਦਿੰਨੀ ਆ ਵੀ ਤੇਰੇ ਬਾਈ ਤੋਂ ਆਪਾਂ ਪੈਸੇ ਲੈ ਕੇ ਆਪਾਂ ਮੰਡੀ ਜਾ ਆਵਾਂਗੇ, ਨਾ ਆਪਾਂ ਸੂਟ ਲਿਆਵਾਂਗੇ ਦੋ, ਨਾ ਤੈਨੂੰ ਮੇਕਅਪ ਦੀ ਕਿੱਟ ਦਵਾ ਲਿਆਉਂਗੀ।
ਪਾਲੀ।
ਹਾਂ ਬਾਈ।
ਭਾਈ ਤੂੰ ਐਂ ਕਰ।
ਹਾਂ।
ਉਹ ਤੇਰੀ ਭੈਣ ਤਾਂ ਉਹ ਤੁੜੀਆਂ ਧਣੀਆਂ।
ਹਾਂ।
ਤੇ ਕੁੰਡਾ ਘੋਟਾ ਚੱਕ ਲੈ, ਚਟਣੀ ਰਗੜ ਦੇ ਤੂੰ।
ਮੈਥੋਂ ਨੀ ਚੱਕੀ ਦਾ ਕੁੰਡਾ ਘੋਟਾ, ਮੈਥੋਂ ਨੀ ਚਟਨੀ ਚੁਟਨੀ ਹੁੰਦੀ।
ਕੀ ਗੱਲ ਪਾਲੀ, ਤੂੰ ਐਂ ਕਿਉਂ ਕਹੀ? ਹੁਣ ਸਾਰੇ ਕੰਮ ਅਸੀਂ ਕੀ ਕਰੀਏ? ਕੋਈ ਮਾੜਾ ਮੋਟਾ ਤਾਂ ਕੰਮ ਕਰਿਆ ਕਰ।
ਮੈਥੋਂ ਨੀ ਹੁੰਦਾ ਕੋਈ ਕੰਮ, ਉਹ ਤਾਂ ਤੂੰ ਹੀ ਕਰਾਇਆ ਸੀ ਮੇਰਾ ਰਿਸ਼ਤਾ ਅਨਪੜ੍ਹ ਨੂੰ।
ਉਹ ਪਾਲੀ, ਤੇਰਾ ਮੈਂ ਇਹ ਰਿਸ਼ਤਾ ਕਰਾਇਆ, ਤੇਰਾ ਮੈਂ ਕੀ ਮਾੜਾ ਕਰਤਾ ਫਿਰ?
ਮਾੜਾ ਆਹ ਕਰਤਾ, ਤੂੰ ਅਨਪੜ੍ਹ ਨੂੰ ਕਿਉਂ ਕਰਾਇਆ? ਉਹਨੂੰ ਤਾਂ ਇੱਕ ਕਲਾਸ ਵੀ ਨਾ ਪੜ੍ਹਾਈ, ਆਪ ਤਾਂ ਤੂੰ ਪੜ੍ਹ ਲਿਆ ਅੱਠ।
ਪਾਲੀ, ਮੈਂ ਤਾਂ ਅੱਠ ਪੜ੍ਹਿਆ।
ਐਡੀ ਬੇਇੱਜ਼ਤੀ ਕਰਦਾ ਮੇਰੀ, ਜੇ ਕਿਤੇ ਬਾਹਰ ਜਾ ਵੜੇ ਨਾਲ ਖੜਨ ਜੋਗਰੀ ਵੀ ਨਹੀਂ ਮੈਂ ਉਹਦੇ।
ਮੇਰੀ ਗੱਲ ਸੁਣ ਲੈ, ਉਹ ਬਾਈ ਮੈਨੂੰ ਉਹੀ ਗੱਲਾਂ ਕਰਦਾ ਸੀ। ਉਹ ਮੈਨੂੰ ਕਹਿੰਦਾ ਸਾਰਾ ਦਿਨ ਨਾ ਪਾਲੀ ਐਂ ਕਹੀ ਜਾਂਦੀ ਹੈ ਬੁੱਧੂ ਬੁੱਧੂ, ਤੂੰ ਇਹ ਕਿਉਂ ਗੱਲ ਕਰਦੀ ਐ? ਕਿਉਂ ਕਹਿੰਦੀ
ਤੇ ਫਿਰ ਇਹ ਬੁੱਧੂ ਹੀ ਹੈ, ਬੁੱਧੂ ਨੇ ਕਰਾਇਆ ਰਿਸ਼ਤਾ ਤੁਸੀਂ ਮੇਰਾ ਅਨਪੜ੍ਹ ਬੁੱਧੂ ਨੂੰ।
ਪਾਲੀ, ਮੇਰੀ ਗੱਲ ਸੁਣ ਲੈ, ਤੇਰੇ ਪਿਓ ਨੂੰ ਸਾਰੀ ਗੱਲ ਪੁੱਛੀ ਸੀਗੀ ਚਾਚੇ ਨੂੰ, ਉਹਨੇ ਉਦੋਂ ਦੇਖਣਾ ਸੀਗਾ, ਹੁਣ ਸਾਨੂੰ ਕੋਈ ਦੋਸ਼ ਨਹੀਂ ਤੂੰ।
ਸੋਨੂੰ ਦੋਸ਼ ਦੇਣਾ ਹੈ, ਤੁਸੀਂ ਤਾਂ ਮੈਨੂੰ ਤਾਂ ਪੁੱਛਣਾ ਸੀ, ਮੇਰੇ ਪਿਓ ਨੂੰ ਪੁੱਛੀ ਗਏ, ਮੈਨੂੰ ਨਹੀਂ ਨਾ ਪੁੱਛਿਆ।
ਫਿਰ ਉਹਦਾ ਚਾਚੇ ਨੇ ਪੁੱਛਣਾ ਸੀ ਤੈਨੂੰ, ਸਾਡੇ ਕੀ ਸਾਰੇ।
ਤੁਸੀਂ ਤਾਂ ਮੇਰੀ ਭੈਣ ਸੀ ਸਕੀ, ਭਣੋਈਆ ਸੀ ਸਕਾ, ਤੁਸੀਂ ਤਾਂ ਇੱਕ ਵਾਰੀ ਪੁੱਛਣਾ ਸੀ ਪਾਲੀ ਵੀ ਤੇਰਾ ਕੀ ਗੱਲਬਾਤ ਆ ਬਈ, ਤੇਰੀ ਕਰਨਾ ਕਰਾਈਏ ਕਿ ਨਾ ਕਰਾਈਏ।
ਆ ਲੈ ਤੇਰੀ ਭੈਣ ਹੀ ਆ ਗਈ। ਲੈ ਇਹਦਾ ਮੈਨੂੰ ਦੋਸ਼ ਦੇਈ ਜਾਂਦੀ ਪਾਲੀ ਤਾਂ।
ਲੜੀ ਜਾਂਦੇ ਹੋ ਦੋਨੇ ਬਿਨਾਂ ਗੱਲ ਤੋਂ, ਤੁਸੀਂ ਤੇ ਇੱਕੋ ਜਿਹੇ ਹੋ ਦੋਨੇ। ਮਾੜਾ ਮੈਂ ਬਾਹਰ ਰਹਿ ਗਈ, ਮਿੰਟ ਉਹਦੀ ਚੱਲ ਪਏ।
ਹਾਂ।
ਅਰੇ ਮੈਨੂੰ ਆ ਕੇ ਕੁੰਡਾ ਘੋਟਣੇ ਨੂੰ ਕਹਿੰਦਾ, ਤੈਨੂੰ ਪਤਾ ਨਹੀਂ ਨਾ ਮੈਂ ਕੁੰਡੇ ਘੋਟੇ ਚੱਕੇ ਨਾ ਮੈਂ ਕਰਾਂ ਚਟਨੀ।
ਜਾ ਜਾ ਭੈਣੇ, ਅੰਦਰ ਜਾ ਕੇ ਆਰਾਮ ਕਰ ਲੈ, ਕੋਈ ਨਹੀਂ ਮੈਂ ਕੁੱਟ ਕੇ ਦੇ ਦੂੰ ਚਟਣੀ।
ਆਹੋ।
ਉੱਥੇ ਪੈ ਜਾ ਜਾ ਕੇ ਵਿਹੜੇ 'ਚ।
ਨਾ ਪਾਲੀ, ਮੇਰੀ
ਸਮਝਾ ਲੈ ਇਹਨੂੰ।
ਤੂੰ ਵਗ ਜਾ ਮਾੜਾ।
ਗੱਲ ਸੁਣ, ਜੇ ਤੂੰ ਨਾ ਕੰਮ ਕਰੇਗੀ ਫਿਰ ਤੂੰ ਕੋਈ ਮੋਟੀ ਹੋ ਜਾਏਗੀ?
ਮੈਂ ਨਹੀਂ ਕਰਦੀ ਕੰਮ ਕੁਮ।
ਫਿਰ ਉਹ ਪੜ ਜੂਗਾ?
ਜਾ ਐਂ ਕਰ, ਚੁੱਪ ਕਰ ਜਾ।
ਜੇ ਤੂੰ ਨਾ ਕੰਮ ਕਰਿਆ ਫਿਰ ਤੂੰ ਪੜ ਜੂ? ਜੱਗਾ ਤਾਂ ਉਹ ਅਨਪੜ੍ਹ ਹੀ ਰਹੂ।
ਪੜੂ ਪੜੇ ਨਾ ਪੜੇ, ਪਰ ਤੇਰੀ ਅਕਲ ਤੇ ਇੰਨਾ ਪਰਦਾ ਪੈ ਗਿਆ, ਤੂੰ ਆਪ ਤਾਂ ਅੱਠ ਪੜ ਗਿਆ, ਉਹਨੂੰ ਇੱਕ ਕਲਾਸ ਵੀ ਨਾ ਨਾ ਪਾਉਣਾ ਤਾਂ ਸਿਖਾ ਦਿੰਦਾ।
ਉਹ ਸਕੂਲ ਗਈ ਨਹੀਂ, ਉਹ ਕੰਮ ਤੇ ਲੱਗ ਗਿਆ, ਮੇਰੇ ਕੀ ਸਾਰੇ।
ਤੂੰ ਲਾਇਆ ਕੰਮ ਤੇ ਚਲਾਕ ਨੇ।
ਉਹ ਲੈ ਪਾਲੀ, ਮੈਂ ਪਹਿਲਾਂ ਮਾਂ ਪਿਓ ਦਾ ਕਸੂਰ ਹੁੰਦਾ ਹੈ, ਮੇਰਾ ਕੀ ਹੈ? ਉਹ ਮਾਂ ਪਿਓ ਦਾ ਸਾਰਿਆਂ ਨੂੰ ਭੇਜਦੇ ਹੁੰਦੇ ਸਕੂਲ।
ਐਂ ਕਰ, ਤੂੰ ਖੜੀ ਹੋ, ਉਹ ਮੰਜੇ ਤੇ ਜਾ ਕੇ ਮਿੰਟ ਆਰਾਮ ਕਰ ਲਾ ਉੱਥੇ।
ਤੂੰ ਤਾਂ ਮੈਨੂੰ ਕਹਿ ਦਿੰਦੀ ਆ ਭੈਣੇ ਆਰਾਮ ਕਰ ਲੈ, ਇਹਨੂੰ ਨੀ ਸਮਝਾਉਂਦੀ ਕਿਵੇਂ ਬੋਲਦਾ ਲੈ ਮੈਨੂੰ।
ਚੱਲ ਕੋਈ ਨਹੀਂ, ਭਰਾਵਾਂ ਵਰਗਾ ਤੇਰੇ, ਫਿਰ ਕੀ ਹੋ ਗਿਆ ਜੇ ਕਹਿ ਖੜੀ ਹੋ ਜਾ।
ਹੁਣ ਨਾ ਬੋਲੀ ਤੂੰ ਮੁੜ ਕੇ, ਇੱਕ ਤਾਂ ਅਨਪੜ੍ਹ ਦੇ ਲੜ ਲਾ ਤੇ ਇੱਕ ਤੂੰ ਬੋਲਦਾ ਮੈਨੂੰ ਉੱਤੋਂ।
ਲੈ।
ਚੱਲ ਚੱਲ ਜਾ।
ਦੇਖ ਲੈ।
ਭਲਾ ਤੂੰ ਕਿਉਂ ਛੇੜਦਾ ਹੁੰਦਾ ਉਹਨੂੰ ਬਿਨਾਂ ਗੱਲ ਤੋਂ?
ਉਹ ਮੈਂ ਤਾਂ ਇਹ ਕਿਹਾ ਸੀ ਵੀ ਪਾਲੀ, ਮਾੜਾ ਮੋਟਾ ਤੂੰ ਵੀ ਕੋਈ ਕੰਮ ਕਰ ਲਿਆ ਕਰ।
ਫਿਰ ਉਹ ਤਾਂ ਅੱਗੇ ਕੀ ਪਈ, ਮੈਂ ਤੈਨੂੰ ਦੱਸਿਆ ਤਾਂ ਸੀ ਵੀ ਰੁੱਸੀ ਪਈ ਹੈ, ਤੂੰ ਕਿਉਂ ਛੇੜਦਾ ਉਹਨੂੰ? ਮੈਂ ਚਟਣੀ ਕੁੱਟ ਦੂੰ।
ਨਾ ਜੇ ਰੁੱਸੀ ਪਈ ਐ ਇਹ।
ਆ ਮੈਨੂੰ ਲੱਗਦਾ ਬਾਈ ਦਾ ਫੋਨ ਹੈਗਾ, ਚੱਕ ਲੈ।
ਪਾਲੀ ਆ, ਚੱਕ ਲੈ ਫੋਨ।
ਪਾਲੀ ਕੀ ਚੱਕੇਗਾ, ਤੂੰ ਕਰ ਲੈ ਗੱਲ, ਉਹ ਤਾਂ ਹੋ ਜਾ ਪਈ।
ਅੱਜ ਜੱਗੇ ਦੀ ਫੋਨ ਹੈ। ਹਾਂ।
ਪੁੱਛ ਲੈ ਤੂੰ ਉਹਨੂੰ ਕੀ ਕਹਿੰਦਾ ਬਾਈ। ਮੈਂ ਮੈਂ ਚਟਣੀ ਬਣਾਉਣੀ ਆ।
ਮੈਂ ਕੀ ਪੁੱਛਾਂ ਉਹਨੂੰ ਹੁਣ? ਉਹਦਾ ਰੋਟੀ ਪੁੱਛਦਾ ਹੋਊਗਾ ਹੁਣ।
ਕੋਈ ਨਹੀਂ, ਮੈਂ ਚਟਣੀ ਬਣਾਉਣੀ ਆ।
ਜਾਂ ਬਣਾ ਲਿਆ। ਹਾਂ ਬਾਈ, ਉਹ ਬਾਈ ਮੇਰੀ ਗੱਲ ਸੁਣ, ਮੈਂ ਤਾਂ ਦਾਤੀ ਹੀ ਭੁੱਲ ਗਿਆ ਹਨਾ, ਕਾਹਲ ਚ ਦਾਤੀ ਨਾਲ ਲੈ ਗਿਆ। ਹਰਾ ਤੂੰ ਕਾਹਦੇ ਨਾਲ ਵੱਢੇਗਾ? ਉਹ ਤੂੰ ਆ ਜਾ, ਛੱਡ ਪਰੇ, ਸਬਜ਼ੀਆਂ ਸੁਬਜ਼ੀਆਂ ਸਵੇਰੇ ਲੱਗ ਜਾਣਗੀਆਂ। ਇਹ ਤਾਂ ਕਲੇਸ਼ ਕਰੀ ਬੈਠੀਆਂ, ਕਿਹੜਾ ਚਾਹ ਰੋਟੀ ਫੜਾਉਂਦੀਆਂ ਨੇ ਇਹ। ਘਰੀ ਆ ਕੇ ਖਾ ਲੈ ਦੋ ਰੋਟੀਆਂ। ਠੀਕ ਹੈ ਬਾਈ, ਆ ਜਾ।
ਲੈ ਬਾਈ ਹੁਣ ਮੈਨੂੰ ਕਹਿੰਦਾ ਮੇਰੀ ਚਾਹ ਰੋਟੀ, ਉਹ ਚਾਹ ਰੋਟੀ ਕਿਹੜੀ, ਜੇ ਮੈਨੂੰ ਖਵਾਉਣੀ ਫਿਰ ਹੀ ਤੇਰੀ ਲੈ ਕੇ ਆਊਂ। ਆ ਜਾ, ਆ ਕੇ ਖਾ ਲੈ ਤੂੰ ਫੁਲਕੇ, ਬਣਾਈ ਬੈਠੀ ਆ ਪਰੌਠੇ ਤੇਰੇ ਵਾਸਤੇ। ਆ ਬਾਈ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਛੇਤੀ ਆ ਜਾ, ਉਹ ਦਾਤੀ ਮੈਂ ਚੱਕ ਲਿਆ, ਉਹ ਹਰਾ ਵੱਢਣਾ ਮੈਨੂੰ ਝੱਕੀ ਜਾਂਦਾ ਉੱਥੇ।
ਕੀ ਆਂਦਾ ਸੀ ਬਾਈ? ਉਹ ਫਿਰ ਤੂੰ ਬਾਈ ਨੂੰ ਕਹੇ ਨਾ ਘਰੇ ਆ ਜਾ, ਘਰੇ ਆ ਕੇ ਰੋਟੀ ਖਾ ਲਾ।
ਉਹ ਮੈਨੂੰ ਕੀ ਪਤਾ ਸੀਗਾ ਤੁਸੀਂ ਇੰਨਾ ਕਲੇਸ਼ ਕਰੀ ਬੈਠੇ ਹੋ, ਚਾਹ ਰੋਟੀ ਵੀ ਨਹੀਂ ਬਣਾ ਸਕਦੇ ਆ।
ਕਲੇਸ਼ ਕਿਹੜਾ ਹੈ, ਹੁਣ ਤੈਨੂੰ ਪਤਾ ਤਾਂ ਹੈਗਾ ਜਦੋਂ ਅੱਖ ਜਾਂਦੀ ਉਹੀ ਕਰਦੀ ਹੈ। ਕਈ ਸਾਲ ਹੋ ਗਏ ਆਈ ਨੂੰ, ਹਜੇ ਵੀ ਨਹੀਂ ਸਮਝਦੀ ਉਹ। ਚੱਲ ਐਂ ਕਰ, ਦੇਖ ਰੋਟੀ ਬਣਾਈ ਪਈ ਮੈਂ ਚਟਣੀ ਦਿੱਤੀ ਕੁੱਟ, ਤੇ ਤੂੰ ਰੋਟੀ ਖਾ ਲਾ।
ਨਾ ਫਿਰ ਪਾਲੀ ਹੁਣ ਮੇਰਾ ਕੀ ਕਸੂਰ ਕੱਢਦੀ ਹੈ? ਅਖੇ ਤੂੰ ਨਹੀਂ ਪੜਾਇਆ, ਉਹ ਭਰਾ ਨੂੰ ਮੈਂ ਪੜਾਉਣਾ ਸੀਗਾ, ਉਹਦਾ ਮਾਂ ਪਿਓ ਦਾ ਕਸੂਰ ਹੈ ਜਾਂ ਉਹਦਾ ਕਸੂਰ ਹੈ? ਉਹਦਾ ਉਹ ਮੱਝਾਂ ਸਾਂਭਣ ਲੱਗ ਗਿਆ।
ਉਹ ਕਸੂਰ ਤੇਰਾ ਤੈਂ ਕੱਢਦੀ, ਜਦੋਂ ਆਪਾਂ ਦਾ ਰਿਸ਼ਤਾ ਕਰਾਤਾ ਤਾਂ ਕੱਢਦੀ ਆਪਣਾ ਕਸੂਰ।
ਰਿਸ਼ਤਾ ਕਹਿ ਕੇ ਕਰਾਇਆ ਫਿਰ ਤੇਰਾ ਚਾਚਾ ਪੁੱਛ ਲੈਂਦਾ ਉਦੋਂ।
ਫਿਰ ਚਾਚੇ ਨੂੰ ਕਿਹਾ ਸੀ ਆਪਾਂ, ਪਾਲੀ ਨੂੰ ਤਾਂ ਨਹੀਂ ਪੁੱਛਿਆ ਸੀ।
ਹਾਂ, ਕਸੂਰ ਫਿਰ ਤੇਰੇ ਚਾਚੇ ਦਾ ਹੈ, ਮੇਰਾ ਤਾਂ ਕੋਈ ਕਸੂਰ ਨਹੀਂ।
ਫਿਰ ਹੁਣ ਕੋਈ ਗੱਲ ਨਹੀਂ, ਮੈਂ ਮੱਝਾਂ ਨੂੰ ਨੀਰਾ ਪਾਉਣੀ ਆ ਤੇ ਤੂੰ ਰੋਟੀ ਖਾ ਲਾ, ਤੇ ਜੇ ਬਾਈ ਆ ਗਿਆ ਤੁਸੀਂ ਦੋਨੇ ਜਾਣੇ ਫਿਰ ਹਰਾ ਲੈ ਆਇਓ।
ਆਹੋ, ਹਰਾ ਲਿਆਓ, ਹਰਾ ਲਿਆਓ, ਆਪ ਨਾ ਕੁਛ ਕਰਿਆ ਕਰੋ, ਜਿਆਦੀ ਚੰਬਲ ਲਈਆਂ ਨੇ ਵੀ।
ਚੰਗਾ।
ਲੈ ਜਵਾਕ ਬਾਹਰ ਤੁਰਿਆ ਫਿਰਦਾ ਉਹ ਮੋਬਾਈਲ ਨੂੰ ਚਿਮਟੀ ਖੜੀ ਐ, ਜਵਾਕ ਭਲਾ ਦੇ ਉਧਰੋਂ ਕੋਈ ਕੁੱਤਾ ਵੱਢ ਲਿਆ ਕੇ ਇਹਨੂੰ।
ਸਾਂਭ ਲਾ, ਦੋ ਚੱਕ ਲੈ ਜਾ ਕੇ, 10 ਮਿੰਟ ਚੱਕ ਵੀ ਨੀ ਸਕਦਾ।
ਖੜੀ ਹੋ ਜਾ, ਦੋ ਭੁੱਖ ਲੱਗੀ ਪਈ ਐ, ਰੋਟੀਆਂ ਖਾਣੀਆਂ ਮੈਂ।
ਮੈਥੋਂ ਵੀ ਰੋਟੀ ਰੋਟੀ ਫੜਾਈ ਜੋ, ਦੇਖ ਭੈਣ ਨੇ ਬੰਨੀ ਬੈਠੀ ਰੋਟੀਆਂ ਤੇਰੀਆਂ ਖੇਤ ਲਿਜਾਣ ਨੂੰ ਬਾਈ ਤਿਆਰ ਸੀ, ਤੂੰ ਘਰੇ ਆ ਕੇ ਰੋਟੀ ਖਾ ਲਾ ਜਾ ਕੇ ਉੱਥੇ।
ਮੇਰੀ ਗੱਲ ਸੁਣ, ਪਹਿਲਾਂ ਤਾਂ ਉਹ ਦਾਤੀ ਨਾਲ ਲਿਆਇਆ ਹੈ, ਨਹੀਂ ਮੈਂ ਦੋ ਭਾਈਆਂ ਹਰੇ ਵੀ ਨਾ ਵੱਢ ਦਿੰਦਾ। ਹੁਣ ਮੈਂ ਰੋਟੀਆਂ ਵੀ ਆਪੇ ਜਾ ਕੇ ਖਾਵਾਂ, ਤੂੰ ਰੋਟੀ ਜਾ, ਰੋਟੀ ਜਾ।
ਆਪੇ ਖਾ ਲਾ ਖਾਣੀ ਆ ਤੇ ਮੈਥੋਂ ਨੀ ਫੜਾਈ ਦੀ, ਜਾ ਭੱਗ ਜਾ, ਰਸੋਈ ਵਿੱਚ ਬੰਨਣਾ ਫਿਰ ਰੋਟੀਆਂ ਖਾ ਲਾ ਜਾ ਕੇ।
ਤੂੰ ਚਾਰ ਅੱਖਰ ਪੜ੍ਹੀ ਕਦੀ ਐ, ਤੂੰ ਤਾਂ ਨਾ ਜਮਾ ਡੱਕਾ ਵੀ ਨੀ ਤੋੜਦੀ। ਇਦੋਂ ਪਤਾ ਐ ਪਤਾ ਹੁੰਦਾ ਵੀ ਪੜ੍ਹੀ ਐ ਨਾ, ਮੈਂ ਤਾਂ ਤੇਰੇ ਨਾਲ ਵਿਆਹ ਹੀ ਨਾ ਕਰਾਉਂਦਾ। ਚੱਲ ਚੱਕ ਕੇ ਖਾ ਲੈਣਾ ਦੋ ਟੁਕੜਾ।
ਨਾ ਕਰਾਉਂਦਾ ਉਦੋਂ ਕਿਹੜਾ ਕਿਸੇ ਨੇ ਆਖਿਆ ਸੀ? ਮੈਂ ਤਾਂ ਆਪ ਪਛਤਾਉਣੀ ਆ ਵਿਆਹ ਕਰਾ ਕੇ ਤੇਰੇ ਨਾਲ। ਓਕੇ ਵਿਆਹ ਕਰਾਇਆ, ਜਾ ਕੇ ਰੋਟੀਆਂ ਉੱਥੇ ਖਾ ਲਾ ਭੈਣ ਤੋਂ ਹੀ ਚੱਕ ਕੇ ਰਸੋਈ ਚ, ਉਹੀ ਦੇਊਗੀ ਤੈਨੂੰ ਜਿਹਨੇ ਡੋਲਾ ਕਰਾਇਆ ਤੈਨੂੰ। ਆਪਾਂ ਤਾਂ ਪੈਨੇ ਆ ਆਰਾਮ ਨਾਲ।
ਚੱਲ ਯਾਰ ਚੱਕ ਕੇ ਦੋ ਰੋਟੀਆਂ ਖਾ ਗਏ। ਬਈ ਯਾਰ ਤੂੰ ਮੇਰੀ ਗੱਲ ਸੁਣ, ਤੂੰ ਦਾਤੀ ਵੀ ਨਾਲ ਲਿਆਉਂਦਾ ਯਾਰ।
ਆ ਜਾ ਬਾਈ, ਉਹ ਬਹਿ ਜਾ ਬਾਈ, ਬਹਿ ਕੇ ਗੱਲਬਾਤ ਦੱਸ।
ਮੇਰੀ ਗੱਲ ਸੁਣ, ਤੂੰ ਦਾਤੀ ਤਾਂ ਮੈਨੂੰ ਉੱਥੇ ਛੱਡਾਂਗਾ, ਮੈਂ ਦੋ ਭਰੀਆਂ ਹਰੇ ਦੀਆਂ ਤਾਂ ਵੱਢ
ਉਹ ਬਾਈ ਇਹ ਦਿਮਾਗ ਕੰਮ ਕਰੂ ਯਾਰ, ਫੇਰ ਹੀ ਇਹ ਭੁੱਖੇ ਤੇ ਆਏ ਆ। ਉਹ ਮੈਂ ਤਾਂ ਇੱਥੇ ਆ ਕੇ ਦੇਖਿਆ ਘਰੇ, ਉਹ ਨਾਲੇ ਤੂੰ ਹੁਣ ਪਾਲੀ ਕੋਲੇ ਖੜਾ ਸੀ, ਖਾ ਲੈ ਪਰੌਠੇ, ਲੈ ਲੈ ਪਰੌਠੇ ਤੂੰ।
ਉਹ ਯਾਰ ਮੈਨੂੰ ਤਾਂ ਐ ਕਹਿੰਦੀ ਤੂੰ ਤਾਂ ਖਾ ਲਈਆਂ ਹੋਣਗੀਆਂ, ਤੈਨੂੰ ਤਾਂ ਹਰਪ੍ਰੀਤ ਨੇ ਫੜਾਤੀਆਂ।
ਹਾਂ ਮੈਨੂੰ ਤਾਂ ਫੜਾਤੀਆਂ, ਮੈਨੂੰ ਤਾਂ ਥਾਲ ਲਾਏ ਇਹਨਾਂ ਨੇ।
ਖਾ ਲੈ।
ਉਹ ਕਿਹੜੇ ਥਾਲ ਲਾਉਂਦੀਆਂ ਯਾਰ, ਇਹ ਤਾਂ ਕਲੇਸ਼ ਕਰੀ ਜਾਂਦੀਆਂ। ਉਹ ਪਾਲੀ ਦਾ ਦੇਖ ਲੈ ਕੁਝ ਨਹੀਂ ਕਰਦੀ ਹੁਣ, ਆਰਾਮ ਨਾਲ ਪਈ ਐ।
ਕਿੱਧਰ ਗਿਆ ਹੁਣ? ਮੈਂ ਆਖਿਆ, ਮੈਂ ਕਿਹਾ ਚੱਲ ਦੋ ਰੋਟੀਆਂ ਫੜਾ ਦੇ, ਮੈਂ ਆਖਿਆ ਥੱਕਿਆ ਆਇਆ ਬੰਦਾ ਖੇਤੋਂ, ਨਾ ਮੈਂ ਨਾ ਫੋਨ ਦੇਖੀ ਜਾਂਦੀ।
ਹਜੇ ਹਜੇ ਮੈਨੂੰ ਦੋਸ਼ ਦੇਣ ਲੱਗ ਗਈ, ਅੱਗੇ ਤੂੰ ਮੈਨੂੰ ਅਨਪੜ੍ਹ ਨੂੰ ਰਿਸ਼ਤਾ ਕਰਾਤਾ, ਦੱਸ ਮੇਰਾ ਕੀ ਕਸੂਰ ਹੈ?
ਲੈ ਯਾਰ ਇਹ ਤਾਂ ਸੌਦੇ ਤਕਦੀਰਾਂ ਦੇ ਆ ਬਈ ਯਾਰ। ਹੈ
ਹਾਂ ਨਾ ਮੇਰੀ ਗੱਲ ਸੁਣ ਯਾਰ, ਚੰਗਾ ਵਧੀਆ ਘਰ-ਬਾਰ ਹੈ, ਰੋਟੀ ਮਿਲਦੀ ਨਹੀਂ? ਵਧੀਆ ਰੋਟੀ ਮਿਲਦੀ ਹੈ, ਹੈ ਵਧੀਆ ਜ਼ਮੀਨ ਜਾਇਦਾਦ ਹੈ, ਹੁਣ ਇਹਨੂੰ ਕੀ ਚਾਹੀਦਾ ਹੋਰ ਯਾਰ?
ਹਾਂ, ਸਭ ਕੁਝ ਮਿਲਦਾ ਹੈ ਉਹ ਯਾਰ, ਕੀ ਚਾਹੀਦਾ ਬਈ ਹੋਰ ਯਾਰ। ਮੈਂ ਤਾਂ ਕਿਹਾ ਤੂੰ ਤਾਂ ਰੋਟੀ ਖਾ ਲਈ ਕਿ ਨਾ ਹੱਸੀ ਨਾ।
ਉਹ ਕਿਹੜੇ ਬਾਈ ਥਾਲ ਲਾਉਂਦੀਆਂ, ਉਹ ਤਾਂ ਨੀਰਾ ਪਾਉਣ ਬਾਗੀ ਮੱਝਾਂ ਨੂੰ ਹਰਪ੍ਰੀਤ ਤਾਂ ਚੱਕ ਕੇ ਖਾਧੀਆਂ, ਪਰ ਦੋ ਰੋਟੀਆਂ ਤੂੰ ਚੱਕ ਕੇ ਖਾ ਲੈ।
ਚੱਲ ਮੈਂ ਤਾਂ ਖਾਣਾ ਫਿਰ ਦੋ ਰੋਟੀਆਂ ਯਾਰ, ਭੁੱਖ ਲੱਗੀ ਪਈ ਆ, ਫਿਰ ਆਪਾਂ ਕਰਦੇ ਹਾਂ ਦੋ ਗੱਲਾਂ।
ਹਾਂ ਹਾਂ, ਆ ਦੇਖ ਲੈ, ਇਹਨੂੰ ਰੋਟੀਆਂ ਨਹੀਂ ਫੜਾ ਸਕਦੀ, ਹਜੇ ਮੈਨੂੰ ਦੋਸ਼ ਦਿੰਦੀ ਹੈ। ਦੱਸ ਮੈਂ ਕੀ ਕਰਾਂ, ਮੇਰਾ ਕੀ ਕਸੂਰ ਹੈ ਹੁਣ?
ਰੋਟੀਆਂ ਫੜਾਉਂਦੀਆਂ ਨਹੀਂ ਹੈਗੀਆਂ, ਐਵੇਂ ਦੋਸ਼ ਦਿੰਦੀਆਂ ਰਹੀਆਂ ਸਾਰਾ ਦਿਨ। ਖਾ ਲਾ ਬਾਈ ਦੋ ਰੋਟੀਆਂ, ਫਿਰ ਨੀਰਾਈ ਵੱਢ ਕੇ ਲਿਆਵਾਂਗੇ ਹਰਾ। ਆਪਾਂ ਨੂੰ ਤਾਂ ਸਾਰਾ ਦਿਨ ਕੰਮ ਹੀ ਕਰਨਾ ਪੈਂਦਾ ਹੈ। ਕੰਮ ਹੀ ਕੰਮ ਲਿਖਿਆ ਆਪਣੇ ਦਾ ਕਰਮਾਂ 'ਚ।